ਮਤਲਬ ਕੋਈ ਉੱਧਰੋਂ ਚਲੇ ਗਿਆ, ਜਮਾਂ ਹੀ ਬੁਰਾ ਹਾਲ। ਹੁਣ ਦੇਖ ਹੀ ਰਹੇ ਆ ਜੀ ਤੁਸੀਂ ਤਾਂ। ਚਲੋ ਤੁਹਾਡੇ ਨਾਲ ਗੱਲਬਾਤ ਕਰਨੀ ਹੈ ਤਾਂ ਨਹੀਂ ਰੁਮਾਲ ਬੰਨਿਆ ਹੋਇਆ। ਸਾਡੇ ਦਾ ਪਿੰਡ ਦਾ ਬੁਰਾ ਹਾਲ ਹੋਇਆ ਹੋਇਆ ਜਮਾਂ। ਹੁਣ ਦੇਖੋ, ਕਈ ਵਾਰ ਸੀਵਰੇਜ ਬਲੌਕ ਹੁੰਦੀ, ਇਹ ਤੋਂ ਅਲੱਗ ਦੀ, ਉਹ ਵੀ ਇਹਨਾਂ ਦੇ ਅੰਡਰ ਹੈ।
ਰੁਮਾਲ ਨਹੀਂ ਲਿਆ, ਕੱਪੜਾ ਹੀ ਮਤਲਬ ਝੁੱਗਾ ਹੀ ਚੱਕ ਲਿਆ ਤੁਸੀਂ?
ਖੜ੍ਹਿਆ ਨਹੀਂ ਜਾਂਦਾ ਜੀ। ਜੀ ਚੱਕਰ ਤਾਂ ਇਹੀ ਹੈ ਜਿਵੇਂ ਕੂੜੇ ਦੀ ਸਾਨੂੰ ਪ੍ਰੋਬਲਮ ਹੈ।
ਕੀ ਚੱਕਰ ਹੈ ਜੀ?
ਜਦੋਂ ਇਹ ਹਾਲਾਤ ਉਹਨਾਂ ਨੇ ਦੇਖਣੇ ਹੈਗੇ, ਉਹ ਸਾਨੂੰ ਕਹਿਣਗੇ ਵੀ ਤੁਸੀਂ ਨਰਕ 'ਚ ਰਹਿ ਰਹੇ ਹੈਗੇ।
ਸਾਡੇ ਸਾਰੇ ਸਕੇ ਸੰਬੰਧੀ ਇੱਥੋਂ ਆਉਂਦੇ ਹੈ ਤੇ ਸਾਡੇ ਪਿੰਡ ਦੀ ਆਹ ਇੱਕ ਨੁਹਾਰ ਵੀ ਵਿਗਾੜੀ ਗਈ ਹੈ ਤੇ ਇੱਕ ਬਿਮਾਰੀਆਂ ਦਾ ਘਰ ਵੀ ਦਿੱਤਾ ਗਿਆ ਹੈ।
ਉਹਨੂੰ ਅੱਜ ਅੱਜ ਜੇ ਉਹਨੇ ਚੁਕਾਤਾ ਤਾਂ ਬਹੁਤ ਵਧੀਆ, ਨਹੀਂ ਸਾਨੂੰ ਪੱਕੇ ਤੌਰ ਤੇ ਧਰਨਾ ਲਾਉਣਾ ਪਊਗਾ। ਅਮਰਜੀਤ ਜੀਤੀ ਜਿਹੜਾ ਮੇਅਰ ਹੈਗਾ, ਉਹਦੀ ਸਮੁੱਚੀ ਟੀਮ ਨੂੰ ਕਹਿੰਦੇ ਆ ਵੀ ਤੁਸੀਂ ਇੱਥੇ ਆ ਕੇ ਮੌਕਾ ਦੇਖ ਕੇ ਜਾਓ।
The unmute channel ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਤੇਜਿੰਦਰ ਚੰਦੀ। ਇਸ ਵਕਤ ਮੋਹਾਲੀ ਦੇ ਅੱਸੀ ਸੈਕਟਰ ਮੋਲੀ ਆ ਬੈਦਵਾਨ ਵਿਖੇ ਮੌਜੂਦ ਆ। ਤਾਂ ਤਸਵੀਰ ਤੁਹਾਨੂੰ ਇੱਕ ਪਹਿਲਾਂ ਇਸ ਪਿੰਡ ਦੀ ਦਿਖਾ ਦਈਏ। ਇਹ ਗੰਦਗੀ ਦੇ ਵੱਡੇ ਵੱਡੇ ਢੇਰ ਤੁਹਾਨੂੰ ਲੱਗੇ ਨਜ਼ਰ ਆ ਰਹੇ ਹੋਣਗੇ। ਤਾਂ ਇਹ ਮੋਹਾਲੀ ਸ਼ਹਿਰ ਦੀ ਖੂਬਸੂਰਤੀ ਦੇ ਉੱਤੇ ਵੱਡਾ ਗ੍ਰਹਿਣ ਲਗਾ ਰਹੇ ਨੇ ਇਹ ਕੂੜੇ ਦੇ ਵੱਡੇ ਢੇਰ। ਤਾਂ ਕਾਰਪੋਰੇਸ਼ਨ ਦੇ ਉੱਤੇ ਵੱਡੇ ਸਵਾਲ ਖੜੇ ਹੋ ਰਹੇ ਨੇ ਕਿ ਆਖਿਰ ਇਹ ਕੂੜੇ ਦੇ ਗੰਦਗੀ ਹੈ ਜਿਹੜੀ, ਵੱਡੇ ਵੱਡੇ ਢੇਰ ਇੱਕ ਸੜਕ ਦੇ ਉੱਤੇ ਲੱਗੇ ਨਜ਼ਰ ਆ ਰਹੇ ਨੇ। ਇਹ ਸੜਕ ਹੈ, ਤੁਸੀਂ ਦੇਖ ਸਕਦੇ ਹੋ, ਰੋਡ ਹੈ ਇਹ, ਇਹ ਐਂਟਰੀ ਹੈ, ਮਤਲਬ ਇਹ ਐਂਟਰੀ ਗੇਟ ਹੈ, ਸੜਕ ਹੈ। ਇੱਥੋਂ ਲੋਕ ਆਉਂਦੇ ਨੇ, ਪਿੰਡ ਵਿੱਚ ਜਾਂਦੇ ਨੇ। ਇਹ ਸਾਰਾ ਰਿਹਾਇਸ਼ੀ ਇਲਾਕਾ ਹੈ ਜੋ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਇਹ ਗੰਦਗੀ ਦੇ ਢੇਰ ਨੇ। ਤਾਂ ਮੋਹਾਲੀ ਦੇ ਅੱਸੀ ਸੈਕਟਰ ਦੀਆਂ ਇਹ ਤਸਵੀਰਾਂ ਨੇ, ਪਿੰਡ ਮੋਲੀ ਬੈਦਵਾਨ ਦੀਆਂ, ਜਿੱਥੇ ਮੋਹਾਲੀ ਸ਼ਹਿਰ ਦੀ ਖੂਬਸੂਰਤੀ ਦੇ ਉੱਤੇ ਵੱਡਾ ਗ੍ਰਹਿਣ ਲੱਗਦਾ ਨਜ਼ਰ ਆ ਰਿਹਾ ਹੈ। ਹਾਲਾਂਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਜੋ ਮੋਹਾਲੀ ਤੋਂ ਕੁਲਵੰਤ ਸਿੰਘ, ਉਹਨਾਂ ਵੱਲੋਂ ਮੋਹਾਲੀ ਨੂੰ ਪੰਜਾਬ ਦਾ ਸਭ ਤੋਂ ਖੂਬਸੂਰਤ ਸ਼ਹਿਰ ਬਣਾਉਣ ਦੇ ਲਈ ਲਗਾਤਾਰ ਕੰਮ ਕੀਤੇ ਜਾ ਰਹੇ ਨੇ, ਵੱਡੇ ਪ੍ਰੋਜੈਕਟ ਲਿਆਂਦੇ ਜਾ ਰਹੇ ਨੇ, ਸ਼ਹਿਰ ਦਾ ਖਿਆਲ ਰੱਖਿਆ ਜਾ ਰਿਹਾ ਹੈ, ਸੁੰਦਰ ਪਾਰਕ ਬਣਾਏ ਜਾ ਰਹੇ ਨੇ, ਨੌਜਵਾਨਾਂ ਦੇ ਲਈ ਖੇਡਾਂ ਦੇ ਜਿੰਮ ਬਣਾਏ ਜਾ ਰਹੇ ਨੇ, ਖੇਡਣ ਦੇ ਲਈ ਗਰਾਊਂਡ ਬਣਾਏ ਜਾ ਰਹੇ ਨੇ। ਪਰ ਦੂਜੇ ਪਾਸੇ ਇਹ ਤਸਵੀਰ ਹੈ ਜੋ ਤੁਹਾਨੂੰ ਦਿਖਾ ਰਹੇ ਹਾਂ, ਇਹ ਗੰਦਗੀ ਦੇ ਵੱਡੇ ਵੱਡੇ ਢੇਰ, ਯਾਨੀ ਕਿ ਕੂੜਾ ਜਿਹੜਾ ਇਹ ਸੜਕ ਦੇ ਉੱਤੇ ਹੀ ਆ ਪਿਆ ਨਜ਼ਰ ਆ ਰਿਹਾ, ਪਰ ਇਸ ਨੂੰ ਚੁੱਕਣ ਦਾ ਕੋਈ ਵੀ ਯਤਨ ਕਾਰਪੋਰੇਸ਼ਨ ਵੱਲੋਂ ਨਹੀਂ ਕੀਤਾ ਜਾ ਰਿਹਾ। ਵਿਧਾਇਕ ਕੁਲਵੰਤ ਸਿੰਘ ਵੱਲੋਂ ਲਗਾਤਾਰ ਆ ਦਿਨ ਰਾਤ ਇੱਕ ਕਰਕੇ ਆ ਮੋਹਾਲੀ ਸ਼ਹਿਰ ਦੀ ਆ ਨੁਹਾਰ ਬਦਲੀ ਜਾ ਰਹੀ ਹੈ। ਮੋਹਾਲੀ ਸ਼ਹਿਰ ਨੂੰ ਸਭ ਤੋਂ ਸੋਹਣਾ ਸ਼ਹਿਰ ਬਣਾਉਣ ਦੀ ਕਵਾਇਦ ਵੀ ਸ਼ੁਰੂ ਕੀਤੀ ਗਈ ਹੈ, ਪਰ ਕਾਰਪੋਰੇਸ਼ਨ ਦਾ ਹਾਲ ਤੁਸੀਂ ਦੇਖ ਸਕਦੇ ਹੋ। ਕਾਰਪੋਰੇਸ਼ਨ ਮੋਹਾਲੀ ਸ਼ਹਿਰ ਦੀ ਸੁੰਦਰਤਾ ਦੇ ਉੱਤੇ ਵੱਡਾ ਗ੍ਰਹਿਣ ਲਗਾ ਰਿਹਾ ਹੈ, ਕਿਉਂਕਿ ਇਹ ਸਾਰੀ ਜ਼ਿੰਮੇਵਾਰੀ ਕਾਰਪੋਰੇਸ਼ਨ ਦੀ ਬਣ ਜਾਂਦੀ ਹੈ, ਕਿਉਂਕਿ ਕਾਰਪੋਰੇਸ਼ਨ ਦਾ ਕੰਮ ਹੁੰਦਾ ਹੈ ਸ਼ਹਿਰ ਦੇ ਵਿੱਚ ਕੋਈ ਵੀ ਸੀਵਰੇਜ ਦੀ ਪਾਈਪ ਬਲੋਕ ਹੈ ਉਸ ਨੂੰ ਸਹੀ ਕਰਨਾ, ਜਾਂ ਫਿਰ ਗਲੀਆਂ ਨਾਲੀਆਂ ਹੋਣ, ਸਟਰੀਟ ਲਾਈਟਾਂ ਹੋਣ, ਉਸੇ ਤਰ੍ਹਾਂ ਗੰਦਗੀ ਦਾ ਸਾਫ਼ ਸਫਾਈ ਦਾ ਕੰਮ ਵੀ ਕਾਰਪੋਰੇਸ਼ਨ ਦੇ ਅੰਡਰ ਹੁੰਦਾ। ਪਰ ਕਾਰਪੋਰੇਸ਼ਨ ਲੱਗਦਾ ਕੁੰਭਕਰਨੀ ਨੀਂਦ ਸੁੱਤੀ ਪਈ ਹੈ, ਕਿਉਂਕਿ ਇਲਾਕੇ ਦੇ ਵਿੱਚ ਇਹ ਗੰਦਗੀ ਦੇ ਵੱਡੇ ਵੱਡੇ ਢੇਰ ਕਿਤੇ ਨਾ ਕਿਤੇ ਵੱਡੀਆਂ ਆ ਜੋ ਕਹਿ ਸਕਦੇ ਆ ਖਤਰਨਾਕ ਬਿਮਾਰੀਆਂ ਨੂੰ ਜਨਮ ਵੀ ਦੇ ਰਹੇ ਨੇ। ਕਾਫੀ ਗੰਦਗੀ ਹੈ, ਬਹੁਤ ਸਮੈਲ ਇੱਥੋਂ ਆ ਰਹੀ ਹੈ, ਕਾਫੀ ਬਦਬੂ ਮਾਰ ਰਹੀ ਹੈ। ਆ ਤਾਂ ਇਹ ਆ ਮੋਹਾਲੀ ਸ਼ਹਿਰ ਹੈ ਜਿਸ ਦੀਆਂ ਅਕਸਰ ਗੱਲਾਂ ਹੋ ਰਹੀਆਂ ਨੇ ਕਿ ਮੋਹਾਲੀ ਤਾਂ ਚੰਡੀਗੜ੍ਹ ਨੂੰ ਪਿੱਛੇ ਛੱਡ ਗਿਆ, ਕਿਉਂਕਿ ਅਕਸਰ ਚੰਡੀਗੜ੍ਹ ਦੀਆਂ ਗੱਲਾਂ ਹੁੰਦੀਆਂ ਸਨ, ਲੋਕ ਚੰਡੀਗੜ੍ਹ ਨੂੰ ਦੇਖਣ ਦੇ ਲਈ ਦੂਰੋਂ ਦੂਰੋਂ ਆਉਂਦੇ ਸਨ, ਆ ਪਰ ਚੰਡੀਗੜ੍ਹ ਦੇ ਬਿਲਕੁਲ ਨਾਲ ਮੋਹਾਲੀ ਹੈ, ਤਾਂ ਮੋਹਾਲੀ ਵੀ ਚੰਡੀਗੜ੍ਹ ਨੂੰ ਪਿੱਛੇ ਛੱਡ ਰਿਹਾ। ਪਰ ਕਾਰਪੋਰੇਸ਼ਨ ਦਾ ਫਰਜ਼ ਬਣਦਾ ਕਿ ਉਹ ਕੂੜਾ ਚੁਕਾਵੇ। ਸੜਕ ਦੇ ਉੱਤੇ ਕੂੜੇ ਦੇ ਢੇਰ ਨੇ, ਕਾਫੀ ਬਦਬੂ ਮਾਰ ਰਹੀ ਹੈ, ਇਲਾਕੇ ਦੇ ਲੋਕਾਂ 'ਚ ਬਿਮਾਰੀਆਂ ਫੈਲਣ ਦਾ ਖਤਰਾ ਬਣਿਆ ਹੋਇਆ। ਤਾਂ ਪੂਰਾ ਰਿਹਾਇਸ਼ੀ ਇਲਾਕਾ, ਤੁਹਾਨੂੰ ਇਲਾਕੇ ਦੀਆਂ ਤਸਵੀਰਾਂ ਦਿਖਾਈਏ, ਉਹ ਪੂਰਾ ਰਿਹਾਇਸ਼ੀ ਇਲਾਕਾ ਹੈ। ਤਾਂ ਰਿਹਾਇਸ਼ੀ ਇਲਾਕੇ ਦੇ ਸਾਹਮਣੇ ਇਹ ਗੰਦਗੀ ਦੇ ਢੇਰ ਕਿਤੇ ਨਾ ਕਿਤੇ ਆ ਕਾਰਪੋਰੇਸ਼ਨ ਦੇ ਉੱਤੇ ਵੱਡੇ ਸਵਾਲ ਖੜੇ ਕਰ ਰਹੇ ਨੇ, ਕਿਉਂਕਿ ਦਿਨ ਰਾਤ ਇੱਕ ਕੀਤਾ ਹੋਇਆ ਮੋਹਾਲੀ ਦੇ ਵਿਧਾਇਕ ਆ ਕੁਲਵੰਤ ਸਿੰਘ ਨੇ, ਜੋ ਕਿ ਮੋਹਾਲੀ ਦੀ ਨੁਹਾਰ ਬਦਲਣ ਦੇ ਲਈ ਲਗਾਤਾਰ ਸੀਐਮ ਮਾਨ ਕੋਲ ਪਹੁੰਚ ਰਹੇ ਨੇ, ਵੱਡੇ ਪ੍ਰੋਜੈਕਟ ਲਿਆ ਰਹੇ ਨੇ। ਪਰ ਦੂਜੇ ਪਾਸੇ ਤਸਵੀਰਾਂ ਦੇਖੋ ਤੁਸੀਂ, ਕਾਰਪੋਰੇਸ਼ਨ ਦਾ ਹਾਲ ਇਹ ਹੈ ਕਿ ਕੂੜੇ ਦੇ ਢੇਰ ਹੁਣ ਸੜਕ ਦੇ ਉੱਤੇ ਪਏ ਨੇ। ਰੋਜ਼ ਇੱਥੋਂ ਕੋਈ ਨਾ ਕੋਈ ਅਧਿਕਾਰੀ ਕਾਰਪੋਰੇਸ਼ਨ ਦਾ ਲੰਘਦਾ ਹੋਵੇਗਾ, ਦੇਖਦਾ ਹੋਵੇਗਾ, ਪਰ ਕਿਸੇ ਨੇ ਆ ਯਤਨ ਨਹੀਂ ਕੀਤਾ ਕਿ ਇਹ ਕੂੜੇ ਦੇ ਢੇਰ ਅਸੀਂ ਚੁਕਵਾ ਦਈਏ। ਤਾਂ ਇਲਾਕੇ ਦੇ ਲੋਕ ਅੱਜ ਅੱਕ ਕੇ ਇਕੱਠੇ ਹੋ ਕੇ ਸੜਕਾਂ ਤੇ ਆ ਗਏ ਨੇ, ਕਿਉਂਕਿ ਉਹਨਾਂ ਦੇ ਬੱਚੇ ਬਿਮਾਰ ਹੋ ਰਹੇ ਨੇ, ਆ ਬਜ਼ੁਰਗ ਬਿਮਾਰ ਹੋ ਰਹੇ ਨੇ, ਕਾਫੀ ਬਦਬੂ ਇੱਥੋਂ ਆ ਰਹੀ ਹੈ, ਜੋ ਕਿ ਆ ਕਈ ਤਰ੍ਹਾਂ ਦੀਆਂ ਬਿਮਾਰੀਆਂ ਪੈਦਾ ਹੋਣਗੀਆਂ। ਮੱਖੀ ਮੱਛਰ ਇੱਥੋਂ ਬੈਠ ਕੇ ਲੋਕਾਂ ਦੇ ਘਰਾਂ ਦੇ ਵਿੱਚ ਦਾਖਲ ਹੋ ਰਹੇ ਨੇ। ਤਾਂ ਉਸ ਤੋਂ ਅੱਕ ਕੇ ਅੱਜ ਇਹ ਸਾਰਾ ਆ ਤੁਸੀਂ ਦੇਖ ਸਕਦੇ ਹੋ ਪਿੰਡ ਦੇ ਵਸਨੀਕ, ਜੋ ਕਿ ਮੌਲੀ ਬੈਦਵਾਨ ਦੇ ਨੇ, ਅੱਸੀ ਸੈਕਟਰ ਹੈ ਮੋਹਾਲੀ ਦਾ, ਇਹ ਲੋਕ ਅੱਜ ਇਹ ਗੰਦਗੀ ਦੇ ਢੇਰਾਂ ਉੱਤੇ ਆ ਗਏ ਨੇ, ਉਰੇ ਧਰਨਾ ਲਾ ਦਿੱਤਾ ਕਾਰਪੋਰੇਸ਼ਨ ਦੇ ਖਿਲਾਫ। ਗੱਲਬਾਤ ਵੀ ਕਰਦੇ ਆ ਵੀ ਕਿੰਨੀਆਂ ਕੁ ਬਿਮਾਰੀਆਂ ਇੱਥੋਂ ਫੈਲ ਰਹੀਆਂ ਨੇ, ਕੀ ਇਹ ਖੂਬਸੂਰਤੀ ਮੋਹਾਲੀ ਦੀ ਹੈ, ਕਿਉਂਕਿ ਲਗਾਤਾਰ ਮੋਹਾਲੀ ਦਾ ਨਾਮ ਪੰਜਾਬ 'ਚ ਹੋ ਰਿਹਾ ਹੈ, ਚੰਡੀਗੜ੍ਹ ਨੂੰ ਪਛਾੜ ਰਿਹਾ ਮੋਹਾਲੀ, ਪਰ ਇਹ ਤਸਵੀਰਾਂ ਗ੍ਰਹਿਣ ਲਾ ਰਹੀਆਂ ਨੇ ਸੁੰਦਰਤਾ ਤੇ। ਗੱਲਬਾਤ ਕਰ ਲੈਂਦੇ ਆ। ਕੀ ਨਾਮ ਹੈ ਜੀ?
ਅਵਤਾਰ ਸਿੰਘ, ਸਾਬਕਾ ਸਰਪੰਚ, ਪਿੰਡ ਮੌਲੀ ਬੈਦਵਾਨ ਜੀ।
ਅਵਤਾਰ ਜੀ, ਇਹ ਗੰਦਗੀ ਦੇ ਢੇਰ ਕਿਤੇ ਨਾ ਕਿਤੇ ਮੋਹਾਲੀ ਸ਼ਹਿਰ ਦੀ ਸੁੰਦਰਤਾ ਦੇ ਉੱਤੇ ਵੱਡਾ ਗ੍ਰਹਿਣ ਲੱਗਦਾ ਨਜ਼ਰ ਆ ਰਿਹਾ ਤੁਹਾਨੂੰ?
ਇਹ ਸਰ ਜਦੋਂ ਮੋਹਾਲੀ ਸ਼ਹਿਰ ਦਾ ਨਕਸ਼ਾ ਬਣਿਆ, ਉਹਦੇ 'ਚ ਮਾਸਟਰ ਪਲੇਨ ਬਣਿਆ ਸੀ। ਉਸ ਮਾਸਟਰ ਪਲੇਨ 'ਚ ਇੱਕ ਇਹੋ ਜਿਹਾ ਵਧੀਆ ਇਫੈਕਟ ਦਿਖਾਇਆ ਗਿਆ ਸੀ ਕਿ ਮੋਹਾਲੀ ਸਾਰੇ ਭਾਰਤ ਦਾ ਸੁੰਦਰ ਸ਼ਹਿਰ ਹੋਊਗਾ। ਹੈ ਵੀ ਸੀ ਸੁੰਦਰ, ਪਰ ਜਦ ਤੋਂ ਇਹ ਮੇਅਰ ਬਣਿਆ ਅਮਰ ਸਿੰਘ ਜੀਤੀ, ਇਸ ਸ਼ਹਿਰ ਦਾ ਨਾਸ਼ ਮਾਰਤਾ। ਤੁਸੀਂ ਖੜ ਅਸੀਂ ਖੜੇ ਹਾਂ, ਤੁਸੀਂ ਖੜੇ ਹੈ, ਮੂੰਹ ਤੇ ਰੁਮਾਲ ਬੰਨ੍ਹ ਕੇ ਵੀ ਖੜ ਨਹੀਂ ਸਕਦਾ।
ਇੰਨੀ ਬਦਬੂ ਹੈ, ਇਹ ਬਦਬੂ ਇੱਥੇ ਤੱਕ ਸੀਮਿਤ ਨਹੀਂ ਹੈ, ਚਾਰ ਸੈਕਟਰਾਂ ਤੱਕ ਸੀਮਿਤ ਹੈ। ਅੱਸੀ ਸੈਕਟਰ, ਇਕਿਆਸੀ ਸੈਕਟਰ, ਛਿਆਹਠ ਤੇ ਸਤਾਹਠ, ਚਾਰ ਸੈਕਟਰਾਂ ਤੱਕ ਇਹ ਬਦਬੂ ਹੈ। ਹਰ ਇੱਥੇ ਲੰਘਣਾ ਔਖਾ ਹੈਗਾ। ਇਹ ਕੂੜੇ ਦੇ ਢੇਰ ਚਲਦੀ ਸੜਕ ਤੱਕ ਪਹੁੰਚ ਗਏ ਹਨ। ਇਸ ਮੇਅਰ ਨੂੰ ਕੋਈ ਪਰਵਾਹ ਨਹੀਂ, ਉਹਨੂੰ ਇਹਨੂੰ ਕੋਈ ਸ਼ਹਿਰ ਦੀ ਨਹੀਂ ਹੈ, ਸਿਰਫ ਆਪਣੇ ਘਰ ਭਰਨ 'ਤੇ ਲੱਗਿਆ ਹੋਇਆ, ਆਪਣੀ ਜਿਹੜੀ ਮਾਇਆ ਦੀ ਗੁੱਥੜੀ ਆ ਉਹ ਭਰਨ ਲੱਗਿਆ ਹੋਇਆ ਹੈਗਾ। ਸਾਡੇ ਪਿੰਡ ਦੇ ਵਸਨੀਕ ਕਿਆ ਇਲਾਕੇ ਦੇ ਸਾਰੇ ਵਸਨੀਕ ਬਹੁਤ ਤੰਗ ਨੇ। ਹੁਣ ਮੈਂ ਮੂੰਹ ਤੋਂ ਰੁਮਾਲ ਖੋਲ੍ਹ ਕੇ ਗੱਲ ਕਰ ਰਿਹਾ ਗਾ, ਪਰ ਮੈਨੂੰ ਪਤਾ ਵੀ ਜਿਵੇਂ ਮੈਨੂੰ ਖੜ੍ਹਨਾ ਪੈ ਰਿਹਾ। ਜੇ ਮੇਅਰ ਅਮਜੀਤ ਜੀਤੀ ਬੜਾ ਵਧੀਆ ਸਮਝਦਾ, ਇੱਕ ਦਿਹਾੜੀ ਇੱਥੇ ਕੁਰਸੀ ਡਾਹ ਕੇ ਬੈਠ ਕੇ ਦਿਖਾਵੇ, ਜੇ ਸਿੱਧਾ ਡਾਕਟਰ ਕੋਲ ਨਾ ਜਾਵੇ।
ਠੀਕ ਹੈ, ਮੈਂ ਤੈਨੂੰ ਰੋਕਦਾ ਇੱਕ ਮਿੰਟ, ਪਹਿਲਾਂ ਮੈਂ ਇੱਕ ਤਸਵੀਰ ਦਿਖਾਣਾ। ਤੁਸੀਂ ਗੱਲ ਕੀਤੀ ਆ ਵੀ ਮੈਂ ਬਿਨਾਂ ਰੁਮਾਲ ਤੋਂ ਅੱਜ ਖੜਾ ਕਿਉਂਕਿ ਗੱਲ ਵੀ ਕਰਨੀ ਹੈ ਤੁਸੀਂ। ਆਹ ਦੇਖੋ ਜੀ ਤੁਸੀਂ ਤਸਵੀਰ, ਇਹ ਆਪਣਾ ਕਮੀਜ਼ ਚੱਕ ਕੇ ਹੀ ਮੂੰਹ ਤੇ ਲਾ ਲਿਆ ਕਿਉਂਕਿ ਉਰੋਂ ਨਹੀਂ ਲੰਘਿਆ ਜਾ ਰਿਹਾ। ਸਾਨੂੰ ਵੀ ਕਾਫੀ ਉਰੇੋਂ ਆ ਬਦਬੂ ਜਾਂ ਸਮੈਲ ਆ ਰਹੀ ਹੈ। ਸਾਰੇ ਲੋਕਾਂ ਨੇ ਮੂੰਹ ਤੇ ਰੁਮਾਲ ਬੰਨੇ ਹੋਏ ਨੇ। ਇਹ ਰੁਮਾਲ ਹੁਣ ਨਹੀਂ ਬੰਨੇ ਕੈਮਰਾ ਦੇ ਕੇ, ਪਹਿਲਾਂ ਧਰਨਾ ਲਾ ਰੱਖਿਆ, ਉੱਥੇ ਰੁਮਾਲ ਬੰਨ ਕੇ ਬੈਠੇ ਨੇ। ਤਾਂ ਇਹ ਗੁਹਾਰ ਲਗਾਈ ਜਾ ਰਹੀ ਹੈ ਕਾਰਪੋਰੇਸ਼ਨ ਨੂੰ, ਮੇਅਰ ਦੇ ਉੱਤੇ ਸਵਾਲ ਖੜੇ ਕਰ ਦਿੱਤੇ ਨੇ ਕਿ ਮੇਅਰ ਇੱਥੋਂ ਰੋਜ਼ ਲੰਘਦਾ ਹੋਵੇਗਾ, ਉਹਨਾਂ ਦੇ ਅਧਿਕਾਰੀ ਲੰਘਦੇ ਹੋਣਗੇ, ਪਰ ਇਹ ਸੁੰਦਰਤਾ ਹੈ ਮੋਹਾਲੀ ਦੀ, ਕੀ ਇਸੇ ਤਰ੍ਹਾਂ ਮੋਹਾਲੀ ਸੁੰਦਰ ਬਣੇਗਾ? ਕਿਉਂਕਿ ਚੰਡੀਗੜ੍ਹ ਦੀਆਂ ਅਕਸਰ ਲੋਕ ਗੱਲਾਂ ਕਰਦੇ ਨੇ, ਚੰਡੀਗੜ੍ਹ ਘੁੰਮਣਾ ਚਾਹੁੰਦੇ ਨੇ, ਪਰ ਮੋਹਾਲੀ ਤਾਂ ਚੰਡੀਗੜ੍ਹ ਨੂੰ ਪਛਾੜ ਕੇ ਇੱਕ ਨੰਬਰ ਤੇ ਆ ਰਿਹਾ ਸੀ। ਪਰ ਕਾਰਪੋਰੇਸ਼ਨ ਤੇ ਹੁਣ ਵੱਡੇ ਸਵਾਲ ਨੇ, ਮੇਅਰ ਦੇ ਉੱਤੇ ਵੱਡੇ ਸਵਾਲ ਨੇ ਕਿ ਆਖਿਰ ਉਸ ਨੂੰ ਇਹ ਗੰਦਗੀ ਦੇ ਢੇਰ ਕਿਉਂ ਨਜ਼ਰ ਨਹੀਂ ਆਉਂਦੇ? ਆ ਤੁਸੀਂ ਮੇਅਰ ਦਾ ਨਾਮ ਲਿਆ ਜੀ, ਇਹ ਗੰਦਗੀ ਦਾ ਜਿਹੜਾ ਇਹ ਸਿਸਟਮ ਅਸੀਂ ਦੇਖ ਰਹੇ ਹਾਂ, ਇਹ ਨਵੀਂ ਗੱਲ ਨਹੀਂ ਕਿ ਪਹਿਲਾਂ ਵੀ ਤੁਸੀਂ ਧਰਨੇ ਲਾਏ ਨੇ, ਪਹਿਲਾਂ ਵੀ ਕਾਫੀ ਖਬਰਾਂ ਉਰੇ ਲੱਗ ਚੁੱਕੀਆਂ ਨੇ, ਪਰ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਕਿਉਂ ਢੁਕਵਾਂ ਹੱਲ ਨਹੀਂ ਕਰ ਰਹੇ ਕਾਰਪੋਰੇਸ਼ਨ ਵਾਲੇ?
ਅਸਲ ਸਰ ਜਿਹੜੇ ਜਿੱਦੀ ਲੋਕ ਹੁੰਦੇ ਨਾ, ਉਹਨਾਂ ਨੂੰ ਕਿਸੇ ਚੀਜ਼ ਦੀ ਪਰਵਾਹ ਨਹੀਂ ਹੁੰਦੀ। ਉਹ ਕਿਸੇ ਦੀ ਸੁਣਦੇ ਨਹੀਂ, ਕਿਸੇ ਦੀ ਮੰਨਦੇ ਨਹੀਂ, ਨਾ ਉਹਨੂੰ ਇਸ ਗੱਲ ਦੀ ਸੋਝੀ ਹੁੰਦੀ ਹੈ। ਇਸ ਪਿੱਛੇ ਪਹਿਲਾਂ ਦੋ ਤਿੰਨ ਧਰਨੇ ਪਹਿਲਾਂ ਲੱਗ ਲਏ, ਸਾਡੇ ਪਿੰਡ ਦੇ ਕਈ ਵਾਰ ਬੰਦੇ ਇਕੱਠੇ ਹੋ ਕੇ ਕਾਰਪੋਰੇਸ਼ਨ ਵੀ ਮਿਲ ਲਏ, ਇਹ ਗੱਲਾਂ ਜੀਤੀ ਤੱਕ ਵੀ ਪਹੁੰਚ ਲਈਆਂ। ਉਹ ਆ ਕੇ ਵੀ ਦੇਖ ਗਿਆ। ਜਿਹੜਾ ਬੰਦਾ ਆ ਕੇ ਦੇਖ ਕੇ ਫੇਰ ਨਹੀਂ ਕਰ ਸਕਦਾ, ਉਹ ਕਿੰਨਾ ਕਾਬਲ ਹੋਊਗਾ? ਮੈਂ ਤਾਂ ਇਹੀ ਸਰਕਾਰ ਨੂੰ ਬੇਨਤੀ ਕਰਦਾ ਵੀ ਇਸ ਮਿਹਨਤ ਮੇਅਰ ਨੂੰ ਇਹ ਜਲਦੀ ਉਤਾਰਿਆ ਜਾਏ ਜਾਂ ਕਾਰਪੋਰੇਸ਼ਨ ਦਾ ਇਲੈਕਸ਼ਨ ਜਲਦੀ ਕਰਾ ਕੇ ਦੋ ਨਵਾਂ ਮੇਅਰ ਲਾ ਕੇ।
ਨਹੀਂ, ਇਹੀ ਜਿਹੜੀ ਤੁਸੀਂ ਇਹ ਗੱਲ ਕਰ ਰਹੇ ਹੋ, ਦੇਖੋ ਹੁਣ ਵੀ ਇਹਦਾ ਮਤਲਬ ਮੇਅਰ ਹੈਗਾ, ਤੁਸੀਂ ਕਹਿ ਰਹੇ ਹੋ ਜਿਵੇਂ ਭਾਜਪਾ ਦਾ, ਭਾਜਪਾ ਦਾ ਮੇਅਰ ਜਾਂ ਜਿਹੜੀ ਮਰਜ਼ੀ ਪਾਰਟੀ ਦਾ, ਕਾਂਗਰਸ ਦਾ ਮੇਅਰ ਹੈ, ਚਲੋ ਠੀਕ ਹੈ। ਆ ਮੇਅਰ ਚਾਹੇ ਜਿਹੜੀ ਮਰਜ਼ੀ ਪਾਰਟੀ ਦਾ ਹੋਵੇ, ਮੇਅਰ ਦਾ ਫਰਜ਼ ਬਣ ਜਾਂਦਾ ਹੈ ਵੀ ਉਹਨੇ ਸ਼ਹਿਰ ਆਪਣਾ ਸੁੰਦਰ ਕਰਨਾ। ਇਹਦੇ ਵਿੱਚ ਕੀ ਸਮਝਦੇ ਹੋ ਤੁਸੀਂ?
ਸਰ ਅਸੀਂ ਜਦ ਬਾਹਰਲੇ ਜ਼ਿਲ੍ਹਿਆਂ ਜਾਂਦੇ ਨਾ, ਉਹ ਸਾਨੂੰ ਗੱਲ ਪੁੱਛਦੇ ਵੀ ਮੋਹਾਲੀ ਤੁਹਾਡਾ ਬਹੁਤ ਵਧੀਆ ਸ਼ਹਿਰ, ਅਸੀਂ ਦੇਖਣ ਆਉਣਾ। ਅਸੀਂ ਉਹਨਾਂ ਮੂਹਰੇ ਹੱਥ ਜੋੜ ਦਿੰਦੇ ਹਾਂ ਵੀ ਸਾਡੇ ਸ਼ਹਿਰ ਦੇਖਣ ਨਾ ਆਇਓ, ਕੰਮ ਸਿਰ ਆ ਜਾਓ, ਆਪਣਾ ਕਰ ਜਾਓ। ਕਿਉਂ ਜਦੋਂ ਇਹ ਹਾਲਾਤ ਉਹਨਾਂ ਨੇ ਦੇਖਣੇ ਹੈਗੇ, ਉਹ ਸਾਨੂੰ ਕਹਿਣਗੇ ਵੀ ਤੁਸੀਂ ਨਰਕ 'ਚ ਰਹਿ ਰਹੇ ਹੈਗੇ, ਤੁਸੀਂ ਨਰਕ 'ਚ, ਸਾਡੀ ਜ਼ਿੰਦਗੀ ਵਧੀਆ। ਅਸੀਂ ਕੀ ਜਵਾਬ ਦੇਵੇਂ ਬਾਹਰਲੇ ਲੋਕਾਂ ਨੂੰ? ਅਸੀਂ ਸਰ ਬਹੁਤ ਔਖੇ ਨੇ। ਇਹ ਸਾਡੇ ਪਿੰਡ ਦੀ ਮੌਜੂਦਾ ਪੰਚਾਇਤ, ਮੌਜੂਦਾ ਸਰਪੰਚ ਸਾਹਿਬ, ਪਿੰਡ ਦੇ ਮੋਹਤਬਰ ਵਿਅਕਤੀ ਖੜ੍ਹੇ ਨੇ।
ਸਾਰੇ ਇਸ ਗੱਲ ਦੇ ਗਵਾਹ ਨੇ, ਇਸ ਗੱਲ ਨੂੰ ਤਸਦੀਕ ਕਰਦੇ ਵੀ ਅਸੀਂ ਬਹੁਤ ਦੁਖੀ ਨੇ। ਸਾਡਾ ਦੁੱਖ ਸੁਣਿਆ ਜਾਏ, ਸਾਡਾ ਦਰਦ ਸੁਣਿਆ ਜਾਏ। ਇਸ ਅਮਰਜੀਤ ਜੀਤੀ ਜਿਹੜਾ ਮੇਅਰ ਹੈਗਾ, ਉਹਦੀ ਸਮੁੱਚੀ ਟੀਮ ਨੂੰ ਕਹਿੰਦੇ ਆ ਵੀ ਤੁਸੀਂ ਇੱਥੇ ਆ ਕੇ ਮੌਕਾ ਦੇਖ ਕੇ ਜਾਓ। ਹਰ ਇਹ ਜੋ ਕੂੜੇ ਦਾ ਢੇਰ ਹੈ, ਜਿੰਨੀ ਜਲਦੀ ਹੋ ਸਕੇ ਚੁਕਾਓ। ਸਰਕਾਰ ਨੂੰ ਬੇਨਤੀ ਕਰਦਾ, ਇਸ ਮੇਅਰ ਨੂੰ ਉਤਾਰ ਕੇ ਕੋਈ ਚੰਗਾ ਕੰਮ ਕਰਨ ਵਾਲਾ ਮੇਅਰ ਬਣਾਇਆ ਜਾਏ। ਮੇਰੀ ਤੁਹਾਡੇ ਰਾਹੀਂ, ਪ੍ਰੈਸ ਰਾਹੀਂ ਇਹ ਸਰਕਾਰ ਨੂੰ ਬੇਨਤੀ ਹੈ।
ਠੀਕ ਹੈ, ਮੈਂ ਤੁਹਾਡੇ ਕੋਲ ਦੁਬਾਰਾ ਵੀ ਆਵਾਂਗਾ। ਤਾਂ ਹੁਣ ਇੱਕ ਮੰਗ ਹੈ ਜਿਹੜੀ ਇਲਾਕੇ ਦੇ ਲੋਕਾਂ ਨੇ ਕਰ ਦਿੱਤੀ ਹੈ ਕਿ ਇਹ ਮੇਅਰ ਜਿਹਦਾ ਨਾਮ ਜੀਤੀ ਲੈ ਰਹੇ ਨੇ, ਇਹ ਇਹਨੂੰ ਉਤਾਰ ਕੇ ਨਵਾਂ ਮੇਅਰ ਲਾਉਣ ਦੀ ਮੰਗ ਕੀਤੀ ਜਾ ਰਹੀ ਹੈ, ਕਿਉਂਕਿ ਲੋਕ ਦੁਖੀ ਹੋ ਚੁੱਕੇ ਨੇ ਮੇਅਰ ਤੋਂ, ਕਾਰਪੋਰੇਸ਼ਨ ਤੋਂ, ਕਿਉਂਕਿ ਜੇਕਰ ਕਾਰਪੋਰੇਸ਼ਨ ਜਾਂ ਫਿਰ ਮੇਅਰ ਨੇ ਕੰਮ ਨਹੀਂ ਕਰਨਾ ਤਾਂ ਲੋਕ ਮੁੱਦੇ ਉਠਾਉਣਗੇ, ਕਿਉਂਕਿ ਲੋਕਾਂ ਦੇ ਘਰਾਂ 'ਚ ਗੰਦਗੀ ਭਰਿਆ ਮਾਹੌਲ ਹੁੰਦਾ, ਬੱਚੇ ਬਿਮਾਰ ਹੋ ਰਹੇ ਨੇ। ਹੋਰ ਵੀ ਗੱਲਬਾਤ ਕਰਦੇ ਆ। ਵੀਰ ਜੀ, ਕੀ ਨਾਮ ਹੈ?
ਗੁਰਸੇਵਕ ਸਿੰਘ ਹੈ ਜੀ, ਮੌਲੀ ਬੈਦਵਾਨ ਤੋਂ ਸਰਪੰਚ ਜੀ ਮੌਜੂਦਾ ਇਸ ਟਾਈਮ।
ਤੁਸੀਂ ਸਰਪੰਚ ਹੋ ਤੇ ਠੀਕ ਹੈ, ਸਰਪੰਚ ਦੇ ਉੱਤੇ ਬਹੁਤ ਜ਼ਿੰਮੇਵਾਰੀ ਹੁੰਦੀ ਹੈ ਮੋਢਿਆਂ ਤੇ, ਲੋਕਾਂ ਨੇ ਚੁਣਿਆ ਹੁੰਦਾ ਵੀ ਸਾਡੇ ਕੰਮ ਹੋਣਗੇ, ਆਲੇ ਦੁਆਲੇ ਦਾ ਧਿਆਨ ਸਰਪੰਚ ਰੱਖੂਗਾ, ਪਰ ਹੁਣ ਲੱਗਦਾ ਵੀ ਇੱਥੇ ਤੁਸੀਂ ਸਫਲ ਥੋੜੇ ਜਿਹੇ ਹੋ ਰਹੇ ਹੋ।
ਦੇਖੋ ਜੀ, ਅਸੀਂ ਤਾਂ ਆਪਣੇ ਵੱਲੋਂ ਪੂਰਾ ਜ਼ੋਰ ਲਾ ਰਹੇ ਹਾਂ ਜੀ। ਪਹਿਲਾਂ ਵੀ ਮਤਲਬ ਸਾਲ ਤੋਂ ਜਦੋਂ ਸਰਪੰਚ ਨਹੀਂ ਸੀਗੇ, ਉਦੋਂ ਵੀ ਇਸ ਡੰਪ ਨੂੰ ਅੱਗੇ ਵਧਾਇਆ ਜਾ ਰਿਹਾ ਸੀਗਾ। ਸਾਡਾ ਇੱਕ ਗਰੁੱਪ ਬਣਿਆ ਹੋਇਆ ਸੀਗਾ ਮੁੰ- ਮੁੰਡਿਆਂ ਦਾ, ਹੁਣ ਵੀ ਬਣਿਆ ਹੋਇਆ ਸੀਗਾ, ਅਤੇ ਅਸੀਂ ਆਪਣੇ ਆਪ ਉਹ ਢਾਇਆ, ਅੱਗੇ ਵਧਣ ਨਹੀਂ ਦਿੱਤਾ, ਧਰਨਾ ਲਾਇਆ। ਉਹ ਤੋਂ ਬਾਅਦ ਵੀ ਦੋ ਤਿੰਨ ਧਰਨੇ ਲਾ ਲਏ ਅਸੀਂ, ਅਤੇ ਪਿਛਲੀ ਵਾਰੀ ਵੀ ਅਸੀਂ ਪੂਰਾ ਡਟ ਕੇ ਵਿਰੋਧ ਕਰਿਆ ਸਾਰੇ ਪਿੰਡ ਵਾਸੀਆਂ ਦੇ ਨਾਲ ਰਲ ਕੇ। ਤਾਂ ਫਿਰ ਸੱਤ ਤੋਂ ਦਸ ਦਿਨ ਦਾ ਟਾਈਮ ਲੈ ਗਏ ਸੀਗੇ ਵੀ ਦਸ ਦਿਨਾਂ ਤੋਂ ਬਾਅਦ, ਦਸ ਦਿਨਾਂ ਦਾ ਸਾਨੂੰ ਟਾਈਮ ਦੇ ਦਿਓ, ਉਹ ਤੋਂ ਬਾਅਦ ਅਸੀਂ ਆਪਣਾ ਹੀਲਾ ਕਰ ਲਾਂਗੇ। ਉਹ ਤੋਂ ਬਾਅਦ ਅਸੀਂ ਗਏ ਹਾਂ ਦਫ਼ਤਰ, ਡਾਇਰੀ ਕਰਾ ਕੇ ਵੀ ਆਏ ਹਾਂ। ਮਤਲਬ ਕੋਈ ਉਹ ਨਹੀਂ, ਇੱਕ ਚੋਂ ਸੁਣਨੀ ਦੂਜੇ ਨੂੰ ਕੱਢ ਦੇਣੀ, ਵੀ ਇਹੀ ਗੱਲਾਂ ਬਾਤਾਂ ਨੇ ਜੀ। ਆਪਾਂ ਤਾਂ ਇਹੀ ਕਹਿੰਦੇ ਹਾਂ ਜੀ, ਦੇਖੋ ਸਵੇਰੇ ਲੋਕ ਉੱਠਦੇ ਨੇ, ਸੈਰ ਕਰਦੇ ਨੇ, ਲੋਕ ਰਾਹ ਬਦਲ ਦਿੰਦੇ ਆ ਜੀ ਪਰਾਂ ਨੂੰ, ਮਤਲਬ ਕੋਈ ਉੱਧਰੋਂ ਚਲੇ ਗਿਆ, ਜਮਾਂ ਹੀ ਬੁਰਾ ਹਾਲ ਹੁਣ ਦੇਖ ਹੀ ਰਹੇ ਆ ਜੀ ਤੁਸੀਂ ਤਾਂ। ਚਲੋ ਤੁਹਾਡੇ ਨਾਲ ਗੱਲਬਾਤ ਕਰਨੀ ਹੈ ਤਾਂ ਨਹੀਂ ਰੁਮਾਲ ਬੰਨਿਆ ਹੋਇਆ। ਸਾਡੇ ਦਾ ਪਿੰਡ ਦਾ ਬੁਰਾ ਹਾਲ ਹੋਇਆ ਹੋਇਆ ਜਮਾਂ। ਹੁਣ ਦੇਖੋ ਕਈ ਵਾਰ ਸੀਵਰੇਜ ਬਲੋਕ ਹੁੰਦੀ ਇਹ ਤੋਂ ਅਲੱਗ ਦੀ, ਉਹ ਵੀ ਇਹਨਾਂ ਦੇ ਅੰਡਰ ਹੈ। ਗੱਡੀ ਦੀ ਲੋੜ ਹੁੰਦੀ ਹੈ ਖਿਲਾਉਣ ਵਾਸਤੇ, ਚਾਰ ਚਾਰ ਵਾਰੀ ਫੋਨ ਕਰਦੇ ਆ ਤਾਂ ਫੋ ਗੱਡੀ ਆਉਂਦੀ ਹੈ।
ਬੱਚੇ, ਬਜ਼ੁਰਗ, ਤੁਹਾਡੇ ਮਾਵਾਂ ਭੈਣਾਂ ਬਿਮਾਰ ਹੋ ਰਹੇ ਨੇ।
ਇਹ ਤਾਂ ਸਾਲ 'ਚ ਦੋ ਤਿੰਨ ਵਾਰੀ ਸੀਜ਼ਨ ਚੱਲਦਾ ਹੀ ਹੈ ਜੀ। ਹੁਣ ਵੀ ਇਕੱਲੇ ਇਕੱਲੇ ਘਰ 'ਚ ਇੱਕ ਦੋ ਮਰੀਜ਼ ਪੱਕਾ ਹੈਗਾ ਜੀ।
ਠੀਕ ਹੈ, ਮੈਂ
ਮਲੇਰੀਆ, ਡੇਂਗੂ, ਬਹੁਤ ਬੁਰਾ ਹਾਲ ਹੈ ਜੀ। ਕਾਰਪੋਰੇਸ਼ਨ ਦੇ ਪ੍ਰਸ਼ਾਸਨ ਦਾ ਬੁਰਾ ਹਾਲ ਹੈ ਜੀ।
ਮੈਂ ਤੁਹਾਡੇ ਕੋਲ ਆਉਂਗਾ ਦੁਬਾਰਾ ਬਾਅਦ ਚ, ਮੈਂ ਪਹਿਲਾਂ ਗੱਲ ਕਰ ਲਾਂ। ਤੁਸੀਂ ਰੁਮਾਲ ਨਹੀਂ ਲਿਆ, ਇਹ ਕੱਪੜਾ ਹੀ ਮਤਲਬ ਝੁੱਗਾ ਹੀ ਚੱਕ ਲਿਆ ਤੁਸੀਂ, ਕੀ ਚੱਕਰ ਹੈ ਜੀ?
ਖੜ੍ਹਿਆ ਨਹੀਂ ਜਾਂਦਾ ਹੀ ਹੈ ਜੀ। ਚੱਕਰ ਤਾਂ ਇਹੀ ਹੈ ਜੀ ਵੀ ਕੂੜੇ ਦੀ ਸਾਨੂੰ ਪ੍ਰੋਗਰਾਮ ਹੈ ਵੀ ਇਹ ਇੱਥੇ ਚੱਕਿਆ ਜਾਵੇ, ਕੋਈ ਸੁਣਵਾਈ ਨਹੀਂ ਇੱਥੇ ਪਿੰਡ ਦੀ। ਇੱਥੇ ਘਰ ਘਰ ਬਿਮਾਰ ਪਏ ਹੈ। ਸਾਨੂੰ ਇਸ ਤੋਂ ਇਹਨੂੰ ਇੱਥੇ ਖੜ੍ਹਿਆ ਨਹੀਂ ਜਾਂਦਾ ਹੈ, ਇਹ ਚੁਕਵਾਇਆ ਜਾਏ ਜਲਦੀ ਤੋਂ ਜਲਦੀ।
ਇੱਕ ਤਾਂ ਪਹਿਲਾਂ ਹੀ ਆਪਣਾ ਵਾਤਾਵਰਨ ਕਹਿ ਦਈਏ ਹਵਾ ਜ਼ਹਿਰੀਲੀ ਹੋ ਗਈ, ਵਾਹਨ ਜ਼ਿਆਦੇ ਹੋ ਗਏ, ਇਹ ਇਹ ਮਤਲਬ ਕਹਿ ਸਕਦੇ ਹਾਂ ਵੀ ਇਹ ਬਿਨਾਂ ਵਜ੍ਹਾ ਸਿਰਦਰਦੀ ਦਿੱਤੀ ਜਾ ਰਹੀ ਹੈ।
ਬਹੁਤ ਬੁਰਾ ਹਾਲ ਹੈ। ਬਿਲਕੁਲ ਬਿਲਕੁਲ, ਬਿਨਾਂ ਮਤਲਬ ਨਹੀਂ, ਇੱਥੇ ਗੇਰਨੇ ਦਾ ਕੋਈ ਮਤਲਬ ਨਹੀਂ ਬਣਦਾ ਜੀ। ਇੱਥੇ ਤਾਂ ਇਹ ਤਾਂ ਜਗ੍ਹਾ ਕੂੜੇ ਦੀ ਵਾਸਤੇ ਥੋੜ੍ਹੀ ਹੈ, ਇਹ ਕਿਸੇ ਕੀ ਕੂੜਾ ਚੰਗੀ ਜਗ੍ਹਾ ਪਹੁੰਚਾਇਆ ਜਾਏ, ਜਿੱਥੇ ਕੋਈ ਦੀ ਪਾਸਾ ਪਹੁੰਚਾਇਆ ਜਾਏ ਕੂੜਾ ਜੀ। ਹਾਂ ਜੀ, ਇਹੀ ਹੈ ਜੀ ਰਿਕੁਐਸਟ ਹੈ ਵੀ ਇਹ ਕੂੜਾ ਚੁਕਵਾਇਆ ਜਾਏ ਉਰੇ ਤੇ ਜਲਦੀ ਤੋਂ ਜਲਦੀ, ਬਈ ਇਸ ਤੇ ਲੋਕ ਪਰੇਸ਼ਾਨ ਹੈ ਜੀ।
ਆ ਵੀਰ ਜੀ, ਕੀ ਨਾਮ ਹੈ ਤੁਹਾਡਾ?
ਹਰਵਿੰਦਰ ਸਿੰਘ ਪੰਚ ਹੈ ਜੀ।
ਪੰਚ ਸਾਹਿਬ, ਇੱਕ ਕੂੜਾ ਸਟੋਰ ਕਰਨ ਵਾਸਤੇ ਡੰਪ ਹੁੰਦਾ ਹੈ ਜਾਂ ਫਿਰ ਉਹ ਕੂੜੇ ਨੂੰ ਨਸ਼ਟ ਕਰਨ ਦਾ ਉਹ ਤੋਂ ਖਾਦ ਵੀ ਤਿਆਰ ਕੀਤੀ ਜਾ ਸਕਦੀ ਹੈ, ਕੋਈ ਇਹੋ ਜਿਹਾ ਪ੍ਰੋਜੈਕਟ ਹੈ ਨਹੀਂ, ਇਹ ਤਾਂ ਸੜਕ ਦੇ ਉੱਤੇ ਹੀ ਆ ਗਿਆ ਜੀ।
ਇਹ ਨਾ ਪਤਾ ਕੀ ਹੈ, ਪੱਚੀ ਸਾਲ ਤੋਂ ਆਪਣੇ ਉਰੇ ਅ, ਕਬੱਡੀ ਦਾ ਗਰਾਊਂਡ ਹੈਗਾ। ਹੁਣ ਉਰੇ ਤੋਂ ਪੰਜਾਹ ਮੀਟਰ ਦੂਰ ਬੱਚੇ ਪ੍ਰੈਕਟਿਸ ਕਰਦੇ ਹੈਗੇ। ਹੁਣ ਉਹਨਾਂ ਤੱਕ ਵੀ, ਹੁਣ ਆਪਾਂ ਜਦ ਪ੍ਰੈਕਟਿਸ ਕਰਦੇ ਹੈਗੇ, ਉਹਨਾਂ ਤੱਕ ਵੀ ਪ੍ਰੈਕਟਿਸ ਕਰਦੇ ਤੱਕ ਵੀ ਬਦਬੂ ਪਹੁੰਚਦੀ ਹੈਗੀ। ਹੁਣ ਉਰੇ ਸਾਨੂੰ ਇਹ ਡੰਪਿੰਗ ਗਰਾਊਂਡ ਦੇਤਾ ਇਹਨਾਂ ਨੇ, ਸਮਾਂ ਸਾਨੂੰ ਕ੍ਰਿਕਟ ਸਟੇਡੀਅਮ ਤਾਂ ਕੀ ਦੇਣਾ ਸੀ ਇਹਨਾਂ ਨੇ। ਇਸ ਕਰਕੇ ਸਾਡਾ ਤਾਂ ਇਹੀ ਬੇਨਤੀ ਹੈਗੀ ਸਰਕਾਰ ਨੂੰ, ਪ੍ਰਸ਼ਾਸਨ ਨੂੰ ਵੀ ਇਹ ਕੂੜੇ ਦਾ ਢੇਰ ਚੱਕਿਆ ਜਾਵੇ। ਸਾਡਾ ਲਾਗ ਗਰਾਊਂਡ ਹੈ, ਤੁਸੀਂ ਦੇਖ ਲਓ ਪੰਜਾਹ ਮੀਟਰ ਤੇ ਉੱਥੇ ਜਾ ਕੇ ਚਾਹੇ ਤੁਸੀਂ ਇਲਾਕਾ, ਉਰੇ ਬੱਚੇ ਨਾ ਪ੍ਰੈਕਟਿਸ ਕਰਦੇ ਹੈਗੇ।
ਪੂਰਾ ਰਿਹਾਇਸ਼ੀ ਇਲਾਕਾ ਮਤਲਬ ਇਹ ਸਾਰਾ ਹੈ।
ਹੁਣ ਖੇ ਹੁਣ ਖੇਲਣੇ ਵਾਲੇ ਬੱਚੇ ਹੈ ਜੀ, ਉਹਨਾਂ ਨੂੰ ਹੁਣ ਬਦਬੂ ਮਾਰਦੀ ਹੈਗੀ, ਉਹ ਕੀ ਉਰੇ ਪ੍ਰੈਕਟਿਸ ਕਰਨਗੇ, ਕੀ ਇਹ ਖੇਡਦੇ ਨੇ? ਉਹਨਾਂ ਨੇ ਟੀਨਾਂ ਲਾ ਲਈਆਂ ਇਸੇ ਚੱਕਰ ਕਰਕੇ। ਹਾਂਜੀ ਹਾਂਜੀ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਬਾਜ ਸਿੰਘ ਹੈ, ਮੈਂ ਸਾਬਕਾ ਪੰਚ ਹੈ। ਤੇ ਜੇ ਆਪਾਂ ਗੱਲ ਕਰੀਏ ਇਸ ਏਰੀਏ ਦਾ ਸਾਰਾ ਨਾ ਇੱਕ ਲੇਆਊਟ ਦੇ ਰਿਗਾਰਡਿੰਗ ਟੂ ਪਾਰਕ ਦੀ ਥਾਂ ਆਇਆ ਆ, ਪਰ ਆਪਾਂ ਪਾਰਕ ਤੋਂ ਆਪੋਜੀਟ ਦੇਖ ਰਹੇ ਹਾਂ ਉਰੇ ਕਿੰਨੀ ਗੰਦਗੀ ਹੈ, ਹੈ ਨਾ। ਪਾਰਕ ਲੋਕਾਂ ਦੀ ਸਿਹਤ ਬਣਾਉਣ ਵਾਸਤੇ ਹੁੰਦੇ ਆ, ਸੈਰ ਕਰਨ ਵਾਸਤੇ, ਪਰ ਆਹ ਦੂਜੇ ਤਰ੍ਹਾਂ ਦਾ ਖਿਲਵਾੜ ਹੋ ਰਿਹਾ, ਸਿਹਤ ਖਰਾਬ ਹੋ ਰਹੀ ਹੈ। ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਜਦੋਂ ਬਰਸਾਤ ਹੁੰਦੀ ਹੈ, ਸਾਰੀ ਹਵਾ ਪੌਣ ਹੈ ਜਿਹੜੀ ਪਿੰਡ ਵੱਲ ਨੂੰ ਚੱਲਦੀ ਹੈ ਅਤੇ ਇੱਧਰੋਂ ਸਾਰੇ ਬੱਚੇ, ਸਾਡੇ ਬਜ਼ੁਰਗ, ਬੀਬੀਆਂ ਸਾਰੇ ਬਿਮਾਰ ਹੁੰਦੇ ਹੈ। ਅਤੇ ਤੁਸੀਂ ਦੂਜੇ ਪਾਸੇ ਦੇਖੋ, ਇੱਧਰ ਦੋ ਇੰਸਟੀਟਿਊਸ਼ਨ ਹੈ, ਪੰਜਾਬ ਦੇ ਵੱਡੇ ਇੰਸਟੀਟਿਊਸ਼ਨ ਹੈ, ਅਤੇ ਪਿੱਛੇ ਜਾ ਕੇ ਤੁਸੀਂ ਦੇਖੋਗੇ ਥੋੜ੍ਹੇ ਦੂਰੀ 'ਤੇ ਏਅਰਪੋਰਟ ਰੋਡ ਹੈ। ਇੱਥੋਂ ਸਾਰਾ ਹੀ ਪੂਰੇ ਪੰਜਾਬ ਦਾ ਇਮਾਮ ਨਿਕਲਦਾ ਹੈ ਅਤੇ ਜਦੋਂ ਵੀ ਉਰੇ ਕੋਈ ਪ੍ਰੋਗਰਾਮ ਹੁੰਦਾ ਹੈ ਉਦੋਂ ਇਹਨਾਂ ਚੀਜ਼ਾਂ 'ਤੇ ਪਰਦੇ ਲਾ ਦਿੱਤੇ ਜਾਂਦੇ ਹੈ। ਪਰ ਅਸੀਂ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਇੱਥੋਂ ਨਿਕਲਦੇ ਹਾਂ, ਕੋਈ ਸੈਰ ਕਰਨ ਵਾਸਤੇ ਨਿਕਲਦਾ ਹੈ, ਕੋਈ ਆਪਣੇ ਕੰਮਾਂ ਕਾਰਾਂ ਵਾਸਤੇ ਨਿਕਲਦਾ ਹੈ, ਕੋਈ ਆਪਣੇ ਪਰਿਵਾਰਾਂ ਨੂੰ ਲੈ ਕੇ ਕਿਤੇ ਜਾ ਰਿਹਾ ਹੈ। ਅਤੇ ਸੈਕਿੰਡ ਗੱਲ, ਆਹ ਸਾਡੇ ਪਿੰਡ ਦੀ ਫਿਰਨੀ ਦਾ ਪਿੰਡ ਦਾ ਮੱਥਾ ਹੈ। ਇੱਥੋਂ ਸਾਡੇ ਰਿਸ਼ਤੇਦਾਰਾਂ ਨੇ ਵੀ ਆਉਣਾ ਹੈ, ਸਾਡੇ ਪਰਿਵਾਰਾਂ ਨੇ ਵੀ ਆਉਣਾ ਹੈ, ਸਾਡੇ ਸਾਰੇ ਸਕੇ ਸੰਬੰਧੀ ਇੱਥੋਂ ਆਉਂਦੇ ਹੈ ਅਤੇ ਸਾਡੇ ਪਿੰਡ ਦੀ ਆਹ ਇੱਕ ਨੁਹਾਰ ਵੀ ਵਿਗਾੜੀ ਗਈ ਹੈ ਅਤੇ ਇੱਕ ਬਿਮਾਰੀਆਂ ਦਾ ਘਰ ਵੀ ਦਿੱਤਾ ਗਿਆ ਹੈ।
ਤਾਂ ਪਿੰਡ ਦੇ ਸਾਰੇ ਲੋਕ ਨੇ ਜਿਹੜੇ ਬਹੁਤ ਦੁਖੀ ਹੋ ਚੁੱਕੇ ਨੇ, ਕਿਉਂਕਿ ਗੰਦਗੀ ਦੇ ਢੇਰ ਨੇ ਜਿਹੜੇ ਹੁਣ ਇਹ ਡੰਪ 'ਚ ਨਹੀਂ, ਸੜਕ ਦੇ ਉੱਤੇ ਆ ਗਏ। ਤੁਹਾਨੂੰ ਇੱਕ ਨਾ ਤਸਵੀਰ ਦਿਖਾ ਦਿੰਦੇ ਹਾਂ ਅਸੀਂ, ਤੁਸੀਂ ਇਹ ਤਸਵੀਰ ਨੂੰ ਦੇਖ ਕੇ ਥੋੜਾ ਜਿਹਾ ਹੱਸੋਗੇ ਵੀ, ਕਿਉਂਕਿ ਸਾਹਮਣੇ ਕੀ ਲਿਖਿਆ ਹੋਇਆ, ਆਰ ਐਮ ਸੀ ਤੇਰਾਂ ਸੈਕਟਰ ਅੱਸੀ ਸਵੱਛ ਸਰਵੇਖਣ ਦੋ ਹਜ਼ਾਰ ਚੌਵੀ ਪੱਚੀ, ਕੋਈ ਪੁਰਾਣਾ ਨਹੀਂ, ਨਵਾਂ ਹੀ ਸਾਲ ਚੱਲ ਰਿਹਾ ਦੋ ਹਜ਼ਾਰ ਪੱਚੀ, ਨਗਰ ਨਿਗਮ ਮੋਹਾਲੀ। ਤਾਂ ਇਹ ਤਸਵੀਰ ਜਿਹੜਾ ਲਿਖਿਆ ਹੋਇਆ, ਤੁਸੀਂ ਇਹਨੂੰ ਦੇਖ ਕੇ ਅੰਦਾਜ਼ਾ ਲਗਾਓਗੇ ਕਿ ਇਹ ਤਾਂ ਲਿਖਿਆ ਹੈ ਵੀ ਮੋਹਾਲੀ ਸਫਾਈ ਅਭਿਆਨ 'ਚ ਅੱਗੇ ਆ ਰਿਹਾ। ਮਤਲਬ ਬੋਰਡ ਤਾਂ ਤੁਸੀਂ ਲਾ ਦਿੱਤਾ, ਬੋਰਡ ਦੇ ਸਾਹਮਣੇ ਤੁਸੀਂ ਗੰਦਗੀ ਦੇ ਢੇਰ ਲਾ ਕੇ ਕੀ ਸਾਬਤ ਕਰ ਰਹੇ ਹੋ ਕਿ ਅਸੀਂ ਸਵੱਛ ਸਰਵੇਖਣ ਦੇ ਵਿੱਚ ਸਾਡਾ ਆਹ ਹਾਲ ਆ। ਮਤਲਬ ਇਹ ਨਗਰ ਨਿਗਮ ਦੇ ਕਾਰਪੋਰੇਸ਼ਨ ਤੇ ਮੇਅਰ ਨੇ ਜਿਹੜੇ ਉਹ ਦੱਸ ਰਹੇ ਨੇ ਕਿ ਸਾਡਾ ਆਹ ਹਾਲ ਆ ਵੀ ਪੰਜਾਬ ਦੇ ਲੋਕ ਮੋਹਾਲੀ ਦੇਖਣ ਨਾ ਆਉਣ, ਚੰਡੀਗੜ੍ਹ ਹੀ ਜਾਣ। ਤਾਂ ਹੁਣ ਵਿਧਾਇਕ ਕੁਲਵੰਤ ਸਿੰਘ ਲਗਾਤਾਰ ਯਤਨ ਕਰ ਰਹੇ ਨੇ, ਉਹਨਾਂ ਦੇ ਯਤਨਾਂ ਨੂੰ ਆ ਬੂਰ ਪੈ ਰਿਹਾ, ਹਰ ਇੱਕ ਕੰਮ ਸਿਰੇ ਚੜ੍ਹ ਰਿਹਾ, ਪਰ ਆਹ ਗੰਦਗੀ ਦੇ ਢੇਰ ਵੱਡੇ ਸਵਾਲ ਖੜੇ ਕਰਦੇ ਨੇ। ਲੋਕ ਸਰਕਾਰ ਨੂੰ ਗੁਹਾਰ ਲਗਾ ਰਹੇ ਨੇ, ਐਮਐਲਏ ਸਾਹਿਬ ਕੋਲ ਵੀ ਲੋਕ ਜਾ ਰਹੇ ਨੇ, ਉਹਨਾਂ ਵੱਲੋਂ ਕਿਹਾ ਗਿਆ, ਸਾਫ਼ ਹਦਾਇਤਾਂ ਕੀਤੀਆਂ ਗਈਆਂ ਨੇ ਵੀ ਸ਼ਹਿਰ ਨੂੰ ਸਾਫ਼ ਸੁਥਰਾ ਬਣਾਉਣਾ ਹੈ, ਕੋਈ ਕਸਰ ਨਾ ਛੱਡੀ ਜਾਵੇ, ਪਰ ਮੇਅਰ ਦੇ ਉੱਤੇ ਸਵਾਲ ਖੜੇ ਹੋ ਰਹੇ ਨੇ। ਸਰ ਮੈਂ ਗੱਲ ਕਰਨੀ ਚਾਹੁੰਦਾ, ਉਹ ਮੈਂ ਦੱਸਿਆ ਤੈਨੂੰ ਆਰ ਐਮ ਸੀ ਤੇਰਾਂ ਲਿਖਿਆ ਪਿਆ, ਇੱਕ ਤੁਸੀਂ ਕੰਧ ਤੇ ਲਿਖਤਾ ਤੇ ਉਹਦੇ ਸਾਹਮਣੇ ਜਦੋਂ ਇਹ ਕੂੜੇ ਦੇ ਢੇਰ ਕੋਈ ਸਿੱਟਦਾ ਤੇ ਫਿਰ ਨਗਰ ਨਿਗਮ ਕੋਲੇ ਫੋਟੋ ਨਹੀਂ ਜਾਂਦੀ ਵੀ ਇੱਕ ਪਾਸੇ ਅਸੀਂ ਸਵੱਛ ਸਰਵੇਖਣ ਦੇ ਵਿੱਚ ਅੱਗੇ ਆਉਣ ਵਾਸਤੇ ਲਿਖਿਆ ਵੀ ਸਾਡਾ ਸ਼ਹਿਰ ਬਹੁਤ ਸਾਫ਼ ਸੁਥਰਾ ਹੈ ਤੇ ਅੱਗੇ ਢੇਰ ਪਏ ਨੇ?
ਅਸੀਂ ਤਾਂ ਸਰ ਇਹ ਮਹਿਸੂਸ ਕਰਨ ਲੱਗ ਗਏ ਹੁਣ ਇਹ ਉਹ ਨਗਰ ਨਿਗਮ ਹੈ ਵੀ ਜਿਵੇਂ ਜਾਣ ਬੁੱਝ ਕੇ ਕੋਈ ਸਾਡੇ ਪਿੰਡ ਨਾਲ ਜਿੱਦ ਕੱਢਦਾ ਹੋਵੇ। ਹੁਣ ਸਾਡੇ ਪਿੰਡ ਦੀ ਜੇ ਸਾਰੀ ਸਮੈਲ ਪਿੰਡ 'ਚ ਅੱਜ ਹਵਾ ਇੱਧਰ ਦੀ ਚੱਲਦੀ, ਸਾਰੇ ਪਿੰਡ 'ਚ ਸਮੈਲ ਹੈਗੀ, ਪੂਰੇ ਪਿੰਡ 'ਚ ਸਮੈਲ ਹੈ। ਤੁਸੀਂ ਪਿੰਡ ਦੀ ਦੂਜੀ ਨੁੱਕਰ 'ਤੇ ਜਾ ਕੇ ਦੇਖ ਲਓ, ਸਾਰੇ ਪਿੰਡ 'ਚ ਸਮੈਲ ਹੈਗੀ। ਜਿਵੇਂ ਕੋਈ ਨਗਰ ਨਿਗਮ ਨੂੰ ਸਾਡੇ ਸੈਕਟਰਾਂ ਨਾਲ ਕੋਈ ਜਿੱਦ ਹੋਵੇ, ਐਦਾਂ ਦੀ ਗੱਲ ਮਹਿਸੂਸ ਕਰ ਰਹੇ। ਪਰ ਜੋ ਬਾਹਰਲੇ ਲੋਕ ਕਹੇਂਗੇ, ਉਹ ਕਹਿੰਦੇ ਵੀ ਮੋਹਾਲੀ ਤੁਹਾਡਾ ਐਡਾ ਸੋਹਣਾ ਸ਼ਹਿਰ ਹੈ, ਇੱਥੇ ਏਅਰਪੋਰਟ ਹੈ, ਇੱਥੇ ਇੱਕ ਅਕੈਡਮੀ, ਬੜੀ ਬੜੀ ਅਕੈਡਮੀ ਹੈਗੀਆਂ, ਕ੍ਰਿਕਟ ਸਟੇਡੀਅਮ ਹੈਗੇ, ਬਹੁਤ ਬੜੇ ਬੜੇ ਅਦਾਰੇ ਨੇ। ਉਹਨਾਂ ਅਦਾਰਿਆਂ ਨੂੰ ਦੇਖਦੇ ਹੋਏ ਉਹ ਚੰਗਾ ਸਮਝਦੇ, ਪਰ ਜਦ ਮੌਕੇ 'ਤੇ ਆ ਕੇ ਹਾਲਾਤ ਦੇਖਦੇ, ਕੀ ਕਰਦੇ ਦੇਖਦੇ, ਕਹਿੰਦੇ ਇਹ ਹਾਲ ਹੈ ਤੁਹਾਡੀ ਮੋਹਾਲੀ ਦਾ। ਇਸ ਕਰਕੇ ਮੈਂ ਜੋ ਮੇਅਰ ਹੈ ਅਮਰਜੀਤ ਸਿੰਘ ਜੀਤੀ, ਉਹਨੂੰ ਕਹਿਣਾ ਚਾਹੁੰਦਾ ਵੀ ਅੱਜੇ ਇਸ ਨੂੰ ਦੇਖ ਕੇ ਜਾਵੇ, ਪੂਰਾ ਆਪਣਾ ਵਿਭਾਗ ਲਿਆਵੇ, ਪੂਰੀ ਟੀਮ ਆਵੇ, ਟੀਮ ਆ ਕੇ ਇਹਨੂੰ ਦੇਖ ਕੇ ਇਹਨੂੰ ਅੱਜ ਅੱਜ ਜੇ ਉਹਨੇ ਚੁਕਾਤਾ ਤਾਂ ਬਹੁਤ ਵਧੀਆ, ਨਹੀਂ ਸਾਨੂੰ ਪੱਕੇ ਤੌਰ 'ਤੇ ਧਰਨਾ ਲਾਉਣਾ ਪਊਗਾ। ਸਾਨੂੰ ਦਿਨ ਰਾਤ ਦੀਆਂ ਪਿੰਡ ਵਾਸੀਆਂ ਨੂੰ ਡਿਊਟੀਆਂ ਦੇਣੀਆਂ ਪੈਣੀਆਂ, ਅਸੀਂ ਫਿਰ ਆਪਣੀ ਹਿੰਮਤ ਨਾਲ ਰੋਕਾਂਗੇ।
ਨਹੀਂ ਅਵਤਾਰ ਜੀ, ਤੁਸੀਂ ਕਹਿ ਰਹੇ ਵੀ ਅੱਜ ਚੁਕਵਾ ਦੇਣਗੇ, ਅੱਜ ਚੁਕਵਾ ਕੇ ਜੇ ਕੱਲ੍ਹ ਨੂੰ ਫੇਰ ਇਹ ਗੰਦਗੀ ਦੇ ਢੇਰ ਲੱਗੇ, ਕੋਈ ਪੱਕਾ ਹੱਲ ਦੀ ਮੰਗ ਨਹੀਂ ਕਰਦੇ ਵੀ ਕਿਵੇਂ ਹੋ ਸਕਦਾ ਇਹ?
ਨਹੀਂ ਕਰਦੇ। ਮੈਂ ਸਰ ਇਹੀ ਤਾਂ ਬੇਨਤੀ ਕਰਦਾਗਾ ਵੀ ਇਹਨੂੰ ਪੱਕੇ ਤੌਰ 'ਤੇ ਚੱਕਿਆ ਜਾਵੇ, ਇਹ ਕੋਈ ਡੰਪ ਦੀ ਜਗ੍ਹਾ ਨਹੀਂ ਹੈ। ਜਾਂ ਜਾਂ ਜੋ ਕਾਰਪੋਰੇਸ਼ਨ ਹੈਗਾ ਸਾਨੂੰ ਮਾਸਟਰ ਪਲੇਨ 'ਚ ਦਿਖਾਵੇ ਵੀ ਇਹ ਡੰਪ ਦੀ ਜਗ੍ਹਾ ਹੈਗੀ, ਇਹ ਕੋਈ ਡੰਪ ਦੀ ਜਗ੍ਹਾ ਨਹੀਂ ਹੈ। ਇੱਥੇ ਜਾਣਬੁੱਝ ਕੇ ਹੋ ਰਿਹਾ, ਹਰ ਬਾਰ-ਬਾਰ ਕਹਿਣ ਤੇ ਬਾਅਦ ਹੋ ਰਿਹਾ। ਇਹ ਮੈਨੂੰ ਲੱਗਦਾ ਘੱਟੋ ਘੱਟ ਪੱਚੀ ਤੀਹ ਟਰੱਕਾਂ ਦਾ ਮਲ ਮਲਬਾ ਪਿਆ ਗਾ। ਪੱਚੀ ਇੰਨੇ ਮਲਬੇ 'ਚ ਕਿਉਂ ਗਿਰਾਇਆ, ਕਿਸ ਨੇ ਗਿਰਾਇਆ, ਕੌਣ ਜ਼ਿੰਮੇਵਾਰ ਹੈਗਾ, ਕਿਹਦਾ ਫਰਜ਼ ਬਣਦਾ, ਕਿਹਦੀ ਡਿਊਟੀਆਂ, ਕਿਹਦਾ ਹੱਕ ਬਣਦਾ ਇਹਨੂੰ ਚੁਕਾਉਣ ਦਾ, ਸਾਰਿਆਂ ਦੇ ਚੀਜ਼ ਲਾਗੂ ਹੋਣੀ ਚਾਹੀਦੀ ਹੈ। ਪੂਰੇ ਮੈਂ ਨਗਰ ਨਿਗਮ ਨੂੰ, ਹਰ ਮੇਅਰ ਨੂੰ, ਡਿਪਟੀ ਮੇਅਰ ਨੂੰ, ਜੋ ਸਮੁੱਚੀ ਟੀਮ ਹੈ ਉਹਨਾਂ ਦੀ, ਸਾਰਿਆਂ ਨੂੰ ਕਸੂਰਵਾਰ ਸਮਝਦਾ ਮੈਂ।
ਠੀਕ ਹੈ ਜੀ, ਠੀਕ ਹੈ। ਹਾਂ ਸਰਪੰਚ ਸਾਹਿਬ, ਆਖਰੀ ਸਵਾਲ ਹੈ ਤੁਹਾਡੇ ਕੋਲ ਆ ਰਹੇ ਹਾਂ, ਤੁਸੀਂ ਪਿੰਡ ਦੇ ਸਰਪੰਚ ਹੋ, ਰਿਹਾਇਸ਼ੀ ਸਾਰਾ ਇਲਾਕਾ, ਅੱਜ ਇੱਥੇ ਆਉਣ ਦੀ ਤੁਹਾਨੂੰ ਨੌਬਤ ਪੈ ਗਈ, ਕੰਮਕਾਰ ਛੱਡ ਕੇ ਆਏ ਹੋ, ਮੂੰਹ ਤੇ ਰੁਮਾਲ ਬੰਨੇ ਹੋਏ, ਬਿਮਾਰੀਆਂ ਫੈਲ ਰਹੀਆਂ, ਕਿੱਦਾਂ ਦਾ ਹੀ ਕਾਰਵਾਈ ਹੈ ਜਿਹੜੀ ਹੋਣੀ ਚਾਹੀਦੀ ਹੈ ਉਹਨਾਂ ਅਧਿਕਾਰੀਆਂ ਤੇ ਜਿਨ੍ਹਾਂ ਨੇ ਇਹਨੂੰ ਦੇਖ ਕੇ ਵੀ ਅਣਗੌਲਿਆ ਕੀਤਾ ਤੇ ਮੇਅਰ ਨੂੰ ਹਟਾਉਣ ਦੀ ਤੁਸੀਂ ਮੰਗ ਤਾਂ ਕਰ ਦਿੱਤੀ, ਪਰ ਇਹਦਾ ਲੱਗਦਾ ਕੋਈ ਠੋਸ ਹੱਲ ਹੋਊਗਾ?
ਦੇਖੋ ਜੀ, ਅਸੀਂ ਤਾਂ ਥੱਕ ਗਏ ਇਹਨਾਂ ਕੋਲ ਜਾ ਜਾ ਕੇ, ਜਿੰਨੀ ਵਾਰੀ ਵੀ ਕਹਿੰਦੇ ਆ। ਹੁਣ ਅੱਜ ਵੀ ਆਪਣੇ ਕਮਿਸ਼ਨਰ ਸਾਹਿਬ ਨਾਲ ਗੱਲ ਹੋਈ ਹੈ, ਪ੍ਰਵਿੰਦਰਪਾਲ ਸੀਗਾ ਸ਼ਾਇਦ ਉਹਨਾਂ ਦਾ ਨਾਮ, ਉਹ ਐਂ ਕਹਿ ਦਿੰਦੇ ਆ ਵੀ ਮੋਹਾਲੀ ਦਾ ਕੂੜਾ ਤੁਸੀਂ ਦੱਸੋ ਕਿੱਥੇ ਸੁੱਟੀਏ। ਤਾਂ ਮੇਰਾ ਉਹਨਾਂ ਨੂੰ ਇਹੀ ਜਵਾਬ ਸੀਗਾ ਵੀ ਸਾਡੇ ਪਿੰਡ 'ਚ ਸੁੱਟਣਾ, ਇਹ ਤਾਂ ਤੁਸੀਂ ਦੇਖਣਾ ਨਾ ਕਿੱਥੇ ਗਿਰਨਾ। ਹੁਣ ਸਾਡੇ ਪਿੰਡ 'ਚ ਇੰਨੀ ਬਿਮਾਰੀ, ਇੰਨੀ ਮੱਖੀ ਹੋਈ ਹੈ ਸਾਰੇ ਪਿੰਡ 'ਚ, ਸਿੱਧੀ ਸਮੈਲ ਜਾ ਰਹੀ ਹੈ। ਦੇਖੋ ਨਾ ਜੀ, ਸੈਕਟਰ ਹੈ ਸਾਹਮਣੇ, ਨਾਲੇ ਪਿੰਡ ਹੈ, ਇਹ ਮੈਡੈਲੀਅਨ ਦੇ ਫਲੈਟ ਬਣ ਰਹੇ ਹੈ ਸਾਹਮਣੇ, ਕੌਣ ਰਹਿ ਲੂਗਾ ਜੀ ਇਹਨਾਂ 'ਚ?
ਨਹੀਂ, ਮੇਅਰ ਦਾ ਫਰਜ਼ ਬਣਦਾ ਉਹ ਲਿਖ ਕੇ ਭੇਜ ਸਕਦਾ ਸਰਕਾਰ ਨੂੰ ਵੀ ਆਹ ਕੂੜਾ ਹੈ ਜੀ, ਸਾਨੂੰ ਕੋਈ ਜਗ੍ਹਾ ਦੇ ਦਿੱਤੋ ਜਾਵੇ, ਉੱਥੇ ਅਸੀਂ ਮਸ਼ੀਨਾਂ ਲਾ ਲਈਏ ਵੀ ਇਹ ਇਹ ਕੂੜੇ ਤੋਂ ਖਾਦ ਵੀ ਬਣ ਸਕਦੀ ਹੈ। ਕਈ ਸ਼ਹਿਰਾਂ 'ਚ ਤਾਂ ਪ੍ਰੋਜੈਕਟ ਲੱਗੇ ਹੋਏ ਨੇ ਜਿੱਥੇ ਸਾਰਾ ਡੰਪ ਹੁੰਦਾ ਹੈ ਕੂੜੇ ਦਾ, ਉੱਥੇ ਖਾਦ ਬਣਦੀ ਹੈ, ਉਹ ਖਾਦ ਆਪਾਂ ਵਰਤਦੇ ਹਾਂ। ਪਰ ਆਹ ਤਾਂ ਸੜਕਾਂ ਦੇ ਉੱਤੇ ਹੀ ਤੁਸੀਂ ਮਤਲਬ ਡੰਪ ਬਣਾ ਦਿੱਤਾ। ਇਹ ਇਹ ਕਾਰਪੋਰੇਸ਼ਨ ਦੀ ਕਿੱਡੀ ਕੁ ਵੱਡੀ ਨਲਾਇਕੀ ਹੈ।
ਇਹ ਤਾਂ ਸਿਰੇ ਦੇ ਨਲਾਇਕ ਹੈ ਜੀ ਸਾਰੇ, ਕੋਈ ਨਹੀਂ ਸੁਣਦਾ। ਜੇ ਮਤਲਬ ਕੰਮ ਕਰਨੇ ਦਾ ਮਨ ਹੋਵੇ ਤਾਂ ਸਭ ਕੁਝ ਹੋ ਸਕਦਾ ਗਾ, ਜੇ ਨਹੀਂ ਕਰਨਾ ਤਾਂ ਕੁਝ ਵੀ ਨਹੀਂ ਹੋਣਾ ਜੀ। ਹੁਣ ਆਪਣੇ ਸਾਰੇ ਪਿੰਡ ਦੇ ਵਾਸੀ ਹੈ ਅਤੇ ਰੋਜ਼ ਇਹ ਕਹਿੰਦੇ ਆ ਜਿਨ੍ਹਾਂ ਦਾ ਕਰੋ ਹੱਲ, ਮਾਂ ਵੀ ਆਪਾਂ ਇਕੱਲੀ ਸਰਪੰਚ ਪੰਚਾਇਤ ਕੁਝ ਨਹੀਂ ਕਰ ਸਕਦੀ। ਇੱਥੇ ਆਪਣੀ ਸਾਰੀ ਪਾਰਟੀਆਂ ਹੀ ਖੜੀਆਂ, ਇੱਥੇ ਪਾਰਟੀਬਾਜੀ ਵੱਲੋਂ ਕੋਈ ਨਹੀਂ ਆਇਆ ਵਾ, ਸਾਰੇ ਪਿੰਡ ਦਾ ਹੀ ਇਕੱਠ ਹੈ, ਮਤਲਬ ਸਾਰੀ ਪਾਰਟੀਆਂ ਆਪਣੇ ਭਰਾ ਹੀ ਨੇ ਸਾਰੇ, ਸਾਰੇ ਪਹੁੰਚੇ ਹੋਏ ਨੇ। ਵੀ ਇਹ ਮੇਨ ਮੁੱਦਾ ਹੈਗਾ ਇੱਕ ਪਿੰਡ ਦਾ, ਵੀ ਇਹਨੂੰ ਸੀਰੀਅਸ ਲਿਆ ਵਾ ਜਾਵੇ, ਅਤੇ ਆਏ ਵੀ ਹੈਗੇ ਸਾਰੇ ਪਿੰਡ ਦੇ।
ਤਾਂ ਇਹ ਸਾਰੇ ਪਿੰਡ ਦੇ ਲੋਕ ਨੇ। ਆ ਤਸਵੀਰਾਂ ਫੇਰ ਦੇਖੋ ਤੁਸੀਂ, ਮੂੰਹ ਦੇ ਉੱਤੇ ਰੁਮਾਲ ਬੰਨੇ ਹੋਏ ਨੇ, ਕਿਉਂਕਿ ਇਹ ਤਾਂ ਬੰਨੇ ਨੇ, ਇਹ ਜਿਹੜਾ ਆ ਮੌਲੀ ਬੈਦਵਾਨ ਪਿੰਡ ਹੈ, ਅੱਸੀ ਸੈਕਟਰ ਆ ਮੋਹਾਲੀ ਦਾ, ਇੱਥੋਂ ਲੰਘਿਆ ਨਹੀਂ ਜਾ ਰਿਹਾ। ਬਹੁਤ ਆ ਬਦਬੂ ਆ ਜਿਹੜੀ ਇਲਾਕੇ ਦੇ ਆਲੇ ਦੁਆਲੇ ਫੈਲ ਰਹੀ ਆ, ਖਾਸ ਤੌਰ ਤੇ ਜਿਹੜੇ ਨਾਲ ਘਰ ਨੇ ਉਹਨਾਂ 'ਚ ਤਾਂ ਆ ਜਿਉਣਾ ਹੀ ਹਰਾਮ ਹੋ ਗਿਆ। ਬੱਚੇ ਬਿਮਾਰ ਹੋ ਰਹੇ ਨੇ, ਬਜ਼ੁਰਗ ਬਿਮਾਰ ਹੋ ਰਹੇ ਨੇ, ਸਾਹ ਲੈਣਾ ਔਖਾ ਹੋ ਗਿਆ। ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਦਈਏ, ਇੱਕ ਵਾਰੀ ਫਿਰ ਤੋਂ ਦਿਖਾ ਰਹੇ ਹਾਂ ਤਸਵੀਰਾਂ, ਬਾਰ-ਬਾਰ ਤਾਂ ਦਿਖਾ ਰਹੇ ਹਾਂ ਕਿਉਂਕਿ ਸੜਕ ਦੇ ਉੱਤੇ ਇਹ ਗੰਦਗੀ ਦੇ ਢੇਰ ਅੱਗੇ ਨੂੰ ਵੱਧ ਰਹੇ ਨੇ। ਜੇ ਇਸੇ ਤਰ੍ਹਾਂ ਇਹ ਢੇਰ ਅੱਗੇ ਵੱਧ ਰਹੇ ਰਹੇ ਤਾਂ ਇਹ ਸੜਕ ਪੂਰੀ ਕਵਰ ਹੋ ਜਾਵੇਗੀ, ਤਾਂ ਇੱਥੋਂ ਕੌਣ ਲੰਘੇਗਾ, ਇਹ ਵੱਡਾ ਸਵਾਲ ਆ। ਤਾਂ ਸਾਰੇ ਇਲਾਕੇ ਦੇ ਲੋਕਾਂ ਨੇ ਆ ਜਿਹੜੇ ਖੜੇ ਨੇ, ਤੁਹਾਨੂੰ ਦਿਖਾ ਦਈਏ, ਇਹ ਐਂਟਰੀ ਪੁਆਇੰਟ ਹੈ, ਸਾਹਮਣੇ ਉਹ ਬਿਲਡਿੰਗਾਂ ਤੁਹਾਨੂੰ ਨਜ਼ਰ ਆ ਰਹੀਆਂ ਹੋਣਗੀਆਂ। ਇਹ ਮੋਹਾਲੀ ਜਦੋਂ ਲੋਕ ਮੌਲੀ ਬੈਦਵਾਨ ਪਿੰਡ ਚ ਆਉਂਦੇ ਨੇ ਤਾਂ ਇਹ ਸੜਕ ਦਾ ਉਹ ਇਸਤੇਮਾਲ ਕਰਦੇ ਨੇ। ਪਰ ਇਹ ਜਦੋਂ ਲੋਕ ਕੋਈ ਵੀ ਰਿਸ਼ਤੇਦਾਰ ਆਉਂਦਾ ਹੋਵੇਗਾ, ਕੋਈ ਵੀ ਮਿੱਤਰ ਪਿਆਰਾ ਆਪਣੇ ਰਿਸ਼ਤੇਦਾਰ ਨੂੰ ਮਿਲਣ ਆਇਆ ਇਸ ਪਿੰਡ 'ਚ, ਤਾਂ ਉਹ ਇੱਕ ਵਾਰੀ ਆਣ ਕੇ ਤਾਂ ਜ਼ਰੂਰ ਕਹਿੰਦਾ ਹੋਵੇਗਾ ਕਿ ਤੁਸੀਂ ਕਿੱਥੇ ਰਹਿ ਰਹੇ ਹੋ। ਤਾਂ ਇਹ ਕਾਰਪੋਰੇਸ਼ਨ ਤੇ ਮੇਅਰ ਦੇ ਉੱਤੇ ਸਵਾਲ ਨੇ, ਕਿਉਂਕਿ ਲੋਕਾਂ ਦਾ ਆਖਣਾ ਹੈ ਕਿ ਮੇਅਰ ਅਮਰਜੀਤ ਜੀਤੀ ਜਿਹੜੇ ਕਿ ਇੱਥੋਂ ਲੰਘਦੇ ਹੋਣਗੇ, ਉਹਨਾਂ ਨੇ ਕੋਈ ਧਿਆਨ ਨਹੀਂ ਦਿੱਤਾ। ਹੁਣ ਦੇਖ ਸਕਦੇ ਹੋ ਤੁਸੀਂ ਕਾਰਪੋਰੇਸ਼ਨ ਦੇ ਖਿਲਾਫ ਨਾਅਰੇਬਾਜ਼ੀ ਹੋ ਰਹੀ ਆ।
ਕਾਰਪੋਰੇਸ਼ਨ ਪ੍ਰਸ਼ਾਸਨ ਮੁਰਦਾਬਾਦ ਦੇ ਨਾਰੇ ਨੇ ਜਿਹੜੇ ਮੋਲੀ ਬੈਦਵਾਨ ਪਿੰਡ ਅੱਸੀ ਸੈਕਟਰ ਦੇ ਲੋਕ ਲਾ ਰਹੇ ਨੇ, ਕਿਉਂਕਿ ਇਹਨਾਂ ਨੂੰ ਮਜਬੂਰ ਹੋਣਾ ਪੈ ਗਿਆ ਨਾਅਰੇਬਾਜ਼ੀ ਕਰਨ ਦੇ ਲਈ, ਕਿਉਂਕਿ ਇਲਾਕੇ 'ਚ ਗੰਦਗੀ ਦਾ ਮਾਹੌਲ ਹੈ, ਬਿਮਾਰੀਆਂ ਫੈਲ ਰਹੀਆਂ ਨੇ ਤੇ ਨਾਲ ਹੀ ਮੋਹਾਲੀ ਦੀ ਸੁੰਦਰਤਾ ਦੇ ਉੱਤੇ ਵੀ ਵੱਡਾ ਗ੍ਰਹਿਣ ਲੱਗ ਰਿਹਾ। ਇੱਕ ਪਾਸੇ ਤਾਂ ਸਵੱਛ ਸਰਵੇਖਣ ਦੇ ਵਿੱਚ ਮੋਹਾਲੀ ਅੱਗੇ ਆ ਰਿਹਾ, ਉਹ ਲਿਖਿਆ ਵੀ ਹੋਇਆ ਵੀ ਅਸੀਂ ਬਹੁਤ ਸਾਡੀ ਸਫਾਈ ਹੈ ਸ਼ਹਿਰ ਦੇ ਵਿੱਚ, ਪਰ ਉਸ ਦੇ ਸਾਹਮਣੇ ਹੀ ਆ ਕੂੜੇ ਦੇ ਵੱਡੇ ਵੱਡੇ ਢੇਰ ਨੇ ਜਿਹੜੇ ਵੱਡੇ ਸਵਾਲ ਖੜੇ ਕਰ ਰਹੇ ਨੇ। ਇਲਾਕੇ ਦੇ ਲੋਕਾਂ ਨੇ ਆਖਿਆ ਕਿ ਅਮਰਜੀਤ ਸਿੰਘ ਜੀਤੀ ਜੋ ਕਿ ਮੇਅਰ ਆ, ਉਹਨੂੰ ਬਦਲਿਆ ਜਾਵੇ, ਕਿਉਂਕਿ ਉਹਦੇ ਵੱਸੋਂ ਇਹ ਗੱਲ ਬਾਹਰ ਹੈ, ਉਸ ਤੋਂ ਕੋਈ ਕੰਮ ਨਹੀਂ ਹੋ ਰਿਹਾ। ਤੇ ਕਾਰਪੋਰੇਸ਼ਨ ਦੇ ਅਧਿਕਾਰੀਆਂ ਤੇ ਵੀ ਸਵਾਲ ਖੜੇ ਕੀਤੇ ਨੇ। ਇਲਾਕੇ ਦੇ ਲੋਕਾਂ ਨੇ ਸਰਕਾਰ ਕੋਲੋਂ ਮੰਗ ਕੀਤੀ ਹੈ ਕਿ ਨਗਰ ਨਿਗਮ ਦੇ ਮੇਅਰ ਅਮਰਜੀਤ ਜੀਤੀ ਦਾ ਉਸ ਨੂੰ ਬਦਲ ਕੇ ਕੋਈ ਨਵਾਂ ਮੇਅਰ ਬਣਾਇਆ ਜਾਵੇ, ਇਲੈਕਸ਼ਨ ਕਰਵਾਈ ਜਾਵੇ, ਤਾਂ ਜੋ ਮੋਹਾਲੀ ਸ਼ਹਿਰ ਨੂੰ ਸੁੰਦਰ ਬਣਾਉਣ ਦੀ ਜੋ ਕਵਾਇਦ ਸ਼ੁਰੂ ਕੀਤੀ ਗਈ ਹੈ ਉਸ ਤੇ ਗ੍ਰਹਿਣ ਨਾ ਲੱਗੇ। ਇਹ ਅਸੀਂ ਤਾਂ ਕਹਿ ਰਹੇ ਹਾਂ ਕਿਉਂਕਿ ਲਗਾਤਾਰ ਮੋਹਾਲੀ ਦਾ ਨਾਮ ਆ ਪੰਜਾਬ ਦੇ ਬਾਕੀ ਸ਼ਹਿਰਾਂ ਦੇ ਵਿੱਚ ਸ਼ੁਮਾਰ ਹੋ ਰਿਹਾ ਹੈ ਵੀ ਮੋਹਾਲੀ ਬਹੁਤ ਸੁੰਦਰ ਸ਼ਹਿਰ ਹੈ ਜਿਹੜਾ ਬਣ ਰਿਹਾ। ਤਾਂ ਲੋਕ ਇਕੱਠੇ ਹੋਏ ਨੇ, ਲੋਕਾਂ ਨੇ ਧਰਨਾ ਲਾਇਆ, ਤਾਂ ਗੱਲਬਾਤ ਸਾਡੀ ਜਾਰੀ ਸੀ। ਤਾਂ ਇਹ ਢੇਰ ਦਾ ਹੁਣ ਅੰਤਿਮ ਹੱਲ ਕੀ ਹੈ ਜੀ? ਇਹ ਤਾਂ ਜਿਵੇਂ ਤੁਸੀਂ ਕਹਿ ਤਾ ਵੀ ਨਗਰ ਨਿਗਮ ਚੱਕ ਲੇ, ਨਗਰ ਨਿਗਮ ਲੈ ਵੀ ਜਾਊ ਚੱਕ ਕੇ, ਠੀਕ ਹੈ, ਤੇ ਲੱਗਦਾ ਨਹੀਂ ਫੇਰ ਵੀ ਕੂੜਾ ਇਕੱਠਾ ਹੋਣਾ, ਵੀ ਉਸ ਦੇ ਬਾਰੇ ਵੀ ਕੋਈ ਵਿਚਾਰ ਕੀਤਾ ਜਾਵੇ ਵੀ ਕੋਈ ਇਹੋ ਜਿਹੀ ਜਗ੍ਹਾ ਮਿਲ ਜੇ ਵੀ ਜਿੱਥੇ ਇਹਨੂੰ ਡੰਪ ਕਰਕੇ ਉਸ ਤੋਂ ਖਾਦ ਤਿਆਰ ਹੋਣ ਲੱਗ ਜਾਵੇ?
ਇਹ ਸਰ ਜਿਹੜੀ ਇਹ ਜਗ੍ਹਾ ਹੈਗੀ, ਇਹ ਪਾਰਕ ਦੀ ਜਗ੍ਹਾ ਹੈਗੀ। ਸਭ ਤੋਂ ਪਹਿਲਾਂ ਕੂੜਾ ਚੱਕ ਕੇ ਪਾਰਕ ਬਣਾਇਆ ਜਾਵੇ। ਜੋ ਮੋਹਾਲੀ ਕਾਰਪੋਰੇਸ਼ਨ ਹੈ ਆਪਣੇ ਇਹ ਸ਼ੋ ਸ਼ੋਰੂਮ ਕਰੋੜਾਂ ਦੇ ਹਿਸਾਬ ਨਾਲ ਵੇਚਦੀ। ਕੋਈ ਪ੍ਰਾਪਰਟੀ ਇਹਨੇ ਮਤਲਬ ਕਰੋੜਾਂ ਦੇ ਘੱਟ ਵੇਚੀ ਹੋਣੀ ਹੈ, ਭਾਵੇਂ ਸ਼ੋਰੂਮ ਹੋਵੇ, ਭਾਵੇਂ ਕੋਈ ਫਲੈਟ ਹੋਵੇ, ਭਾਵੇਂ ਜੋ ਵੀ ਜਗ੍ਹਾ ਇਹਨਾਂ ਦੀ ਹੈਗੀ। ਚਲ ਕਰੋੜਾਂ ਰੁਪਏ ਕਾਰਪੋਰੇਸ਼ਨ ਵੱਟ ਰਹੀ ਹੈਗੀ, ਇਹ ਕੂੜੇ ਦਾ ਡੰਪ ਨਹੀਂ ਕਿਤੇ ਬਣਾ ਸਕਦੇ ਇਹ ਜੀ। ਇਸ ਕਰਕੇ ਪਾਰਕ ਦੀ ਜਗ੍ਹਾ ਇਹ ਪਾਰਕ ਬਣਾਇਆ ਜਾਵੇ, ਇਹਦਾ ਪੱਕਾ ਹੱਲ ਕੱਢਿਆ ਜਾਵੇ। ਅੱਜ ਤੋਂ ਬਾਅਦ ਕੋਈ ਕੂੜਾ ਨਹੀਂ, ਕੂੜਾ ਤਾਂ ਗਿਰਨਾ ਨਹੀਂ ਚਾਹੀਦਾ, ਇਹਨੂੰ ਸੇਮ ਡੇ ਚੱਕਿਆ ਜਾਵੇ। ਮੈਂ ਤਾਂ ਬੇਨਤੀ ਕਰਦਾ ਵੀ ਜੇ ਇੰਨੇ ਪੈਸੇ ਕਾਰਪੋਰੇਸ਼ਨ ਕਮਾ ਰਿਹਾ ਮੋਹਾਲੀ, ਤਾਂ ਇਹਨੂੰ ਉਹ ਪੈਸਾ ਕਿਸੇ ਹੋਰ ਇਹਨਾਂ ਕੰਮਾਂ ਨੂੰ ਵੀ ਸਫਾਈ ਲਈ ਵੀ ਲਾਉਣਾ ਚਾਹੀਦਾ, ਕਿਉਂਕਿ ਜੇਕਰ ਲੋਕ ਜ਼ਿੰਦਗੀ ਰਹਿਣਗੇ ਤਾਂ ਸ਼ਹਿਰ ਰਹਿਣਗੇ, ਜੇ ਸਾਡੀ ਜ਼ਿੰਦਗੀ ਤਾਂ ਇਹਨਾਂ ਸ਼ਹਿਰਾਂ ਤੋਂ ਵੀ ਅਸੀਂ ਕਿਆ ਕਰਾਉਣਾ ਹੈਗਾ। ਇਸ ਕਰਕੇ ਸਾਨੂੰ ਇਸ ਚੀਜ਼ ਦਾ ਪੱਕਾ ਹੱਲ ਨਿਕਲਣਾ ਚਾਹੀਦਾ।
ਬਹੁਤ ਬਹੁਤ ਧੰਨਵਾਦ। ਤਾਂ ਅਵਤਾਰ ਸਿੰਘ ਸੀ ਸਾਡੇ ਨਾਲ, ਪਿੰਡ ਮੋਲੀ ਬੈਦਵਾਨ ਸਾਰੇ ਵਸਨੀਕਾਂ ਨੂੰ ਲੈ ਕੇ ਉਰੇ ਧਰਨਾ ਲਾ ਰੱਖਿਆ। ਮੇਅਰ ਅਮਰਜੀਤ ਜੀਤੀ ਨੂੰ ਹਟਾਉਣ ਦੀ ਮੰਗ ਕੀਤੀ ਜਾ ਰਹੀ ਹੈ, ਕਿਉਂਕਿ ਇਹ ਵੱਡੇ ਵੱਡੇ ਗੰਦਗੀ ਦੇ ਢੇਰ ਇਲਾਕੇ ਦੇ ਲਈ ਵੱਡੀ ਸਮੱਸਿਆ ਪੈਦਾ ਕਰ ਰਹੇ ਨੇ। ਤਾਂ ਹੁਣ ਦੇਖਣਾ ਇਹ ਹੋਵੇਗਾ ਕਿ ਕਾਰਪੋਰੇਸ਼ਨ ਇਹ ਗੰਦਗੀ ਦੇ ਢੇਰਾਂ ਨੂੰ ਕਦੋਂ ਚੁਕਵਾਉਂਦਾ ਹੈ ਤੇ ਇਸ ਦਾ ਠੋਸ ਹੱਲ ਕਦੋਂ ਲੱਭਦਾ ਹੈ, ਕਿਉਂਕਿ ਅਕਸਰ ਹੀ ਮੋਹਾਲੀ ਦੇ ਇਹ ਜਿਹੜੇ ਕੂੜੇ ਦੇ ਵੱਡੇ ਵੱਡੇ ਢੇਰ ਨੇ, ਇਹ ਸੁੰਦਰਤਾ ਤੇ ਵੀ ਗ੍ਰਹਿਣ ਲਾ ਰਹੇ ਨੇ। ਮੋਹਾਲੀ ਸ਼ਹਿਰ ਦੀ ਲਗਾਤਾਰ ਵਿਧਾਇਕ ਕੁਲਵੰਤ ਸਿੰਘ ਵੱਲੋਂ ਨੁਹਾਰ ਬਦਲੀ ਜਾ ਰਹੀ ਹੈ, ਪਰ ਇਸ ਤਰ੍ਹਾਂ ਦੀਆਂ ਜਿਹੜੀਆਂ ਅੜਚਨਾਂ ਨੇ ਉਹ ਕਿਤੇ ਨਾ ਕਿਤੇ ਲੋਕਾਂ ਦੇ ਲਈ ਮੁਸੀਬਤ ਬਣਦੀਆਂ ਨੇ, ਬਿਮਾਰੀਆਂ ਫੈਲਦੀਆਂ ਨੇ। ਤਾਂ ਕਾਰਪੋਰੇਸ਼ਨ ਦਾ ਵੀ ਵੱਡਾ ਅਹਿਮ ਰੋਲ ਹੁੰਦਾ ਹੈ ਵੀ ਸ਼ਹਿਰ ਨੂੰ ਕਿਵੇਂ ਸਾਫ਼ ਸੁਥਰਾ ਰੱਖਿਆ ਜਾਵੇ, ਪਰ ਇਸ ਰੋਲ ਦੇ ਵਿੱਚ ਕਾਰਪੋਰੇਸ਼ਨ ਅਸਫਲ ਹੋਈ ਹੈ। ਮੇਅਰ ਅਮਰਜੀਤ ਜੀਤੀ ਨੂੰ ਹਟਾਉਣ ਦੀ ਮੰਗ ਹੈ ਜਿਹੜੀ ਮੋਲੀ ਬੈਦਵਾਨ ਪਿੰਡ ਤੋਂ ਉੱਠੀ ਹੈ। ਤਾਂ ਹੁਣ ਦੇਖਣਾ ਹੋਵੇਗਾ ਕਿ ਮੇਅਰ ਬਦਲਦਾ ਜਾਂ ਫਿਰ ਇਹ ਗੰਦਗੀ ਦੇ ਢੇਰਾਂ ਦਾ ਕੋਈ ਠੋਸ ਹੱਲ ਹੁੰਦਾ ਹੈ। ਕੈਮਰਾਮੈਨ ਰਾਜਵਿੰਦਰ ਦੇ ਨਾਲ ਤਜਿੰਦਰ ਚੰਦੀ ਦਾ unmute ਮੋਹਾਲੀ।